ਮੇਰੀ ਗੱਲ ਸੁਣਿਓ ਜੀ, ਬੰਦੇ ਆ ਗਏ।
ਕੋਈ ਕਰ ਲੂ। ਧੀ ਦੇ ਖਸਮਾਂ ਦੀ, ਇਹਨੂੰ ਕੀ ਹੋ ਗਿਆ? ਕਿਵੇਂ ਭੱਜੀ ਆਉਂਦੀ ਐ, ਸਾਹੋਂ ਸਾਹੀ ਚੜਿਆ ਪੈਂਦਾ ਹੈ। ਕਿਉਂ ਰੌਲਾ ਪਾਉਂਦੀ ਫਿਰਦੀ ਐ ਜਿਵੇਂ ਕੋਈ ਭੁਚਾਲ ਆਇਆ ਹੁੰਦਾ ਹੈ?
ਭੁਚਾਲ ਨਾਲੋਂ ਵੀ ਵੱਡਾ ਕੰਮ ਹੋ ਗਿਆ, ਬੰਦੇ ਆ ਗਏ।
ਹਾਂ ਬੈਠਾ।
ਆ ਕਿੱਧਰ ਆਉਂਦਾ ਓਏ? ਉਹ ਕਿਵੇਂ ਆ? ਦੁਪਹਿਰੇ ਦਾ ਟਿਕ ਜਿਆ ਕਰੋ ਘਰੇ।
ਉਹ ਟਿਕਣ ਦਾ ਕੰਮ ਹੀ ਹੈ ਨਹੀਂ ਸੀ। ਕੀ ਹਾਲ ਆ?
ਠੀਕ ਆ, ਵਧੀਆ। ਬਹਿ ਜਾ।
ਤੂੰ ਮੇਰੀ ਗੱਲ ਸੁਣ, ਉਹ ਬੈਠਣ ਦਾ ਤਾਂ ਕਿੱਥੇ ਟਾਈਮ ਆ।
ਹਾਂ,
ਮਾਸੀ ਕਿੱਥੇ ਗਈ ਹੋਈ ਆ?
ਮਾਸੀ ਤਾਂ ਯਾਰ ਰਿਸ਼ਤੇਦਾਰੀ ਚ ਗਈ ਐ।
ਘਰੇ ਜਿੰਦਾ ਲੱਗਿਆ ਪਿਆ ਸੀਗਾ। ਫਿਰ ਮੈਂ ਉੱਥੋਂ ਜਦੋਂ ਕਹਿੰਦੇ ਵੀ ਉਹ ਤਾਂ ਕਿਤੇ ਪਤਾ ਨਹੀਂ ਕਿੱਥੇ ਗਏ ਹੋਏ ਆ, ਮੈਂ ਕਿਹਾ ਫਿਰ ਜੈਬੀ ਖੇਤ ਹੋਊਗਾ, ਉੱਥੇ ਹੀ ਚੱਲ ਮਿੱਤਰਾ। ਕੀ ਕਹਿੰਦੀ ਹੈ ਕਣਕ ਫਿਰ?
ਕਣਕ ਨੇ ਤਾਂ ਕੀ ਕਹਿਣਾ, ਕਣਕ ਤਾਂ ਐ ਕਹਿੰਦੀ ਇੱਕ ਪੈਣ ਲਿਓ ਬਸ ਘੁਮਾ ਦੋ।
ਹਾਂ ਇਹ ਤਾਂ ਹੈ। ਕਦੋਂ ਫਿਰ ਫੇਰਨੀ ਆ ਕੰਪੈਨ?
ਬਸ ਮੈਂ ਕਹਿੰਦਾ ਸੀ ਯਾਰ ਇੱਕ ਦੋ ਦਿਨ ਹੋਰ ਲੰਘ ਜਾਣ, ਅੱਧਾ ਉੱਗੀਆਂ ਜੇ ਵਿੱਚ ਹਰੀਆਂ ਨੇ, ਮਹਾ ਐਵੇਂ ਯਾਰ ਫਿਰ ਢੋਲਾਂ ਢਾਲਾਂ ਚ ਪਾਵਾਂਗੇ, ਘਰੇ ਰੱਖਣੀਆਂ, ਕਣਕ ਖਰਾਬ ਹੋ ਜੂ।
ਹਾਂ ਯਾਰ ਮੇਰੀ ਗੱਲ ਸੁਣ, ਉਹ ਤਾਂ ਠੀਕ ਆ, ਕੋਈ ਨਾ, ਉਹ ਤਾਂ ਖੜ ਜੀ ਇੱਕ ਦੋ ਦਿਨ।
ਹੈਂ? ਹਾਂ,
ਮੈਂ ਤਾਂ ਨਾ ਯਾਰ ਮਾਸੀ ਕੋਲ ਆਇਆ ਸੀ ਜ਼ਰੂਰੀ ਕੰਮ।
ਤੂੰ ਪਹਿਲਾਂ ਤਾਂ ਇੱਥੇ ਬੈਠ,
ਉਹ ਕੋਈ ਨਾ, ਇਹ ਗੱਲ ਤਾਂ ਇੱਥੋਂ ਵੀ ਹੋ ਜੂਗੀ ਯਾਰ।
ਮੈਨੂੰ ਸਾਹਮਣੇ ਜੇ ਵਧੀਆ ਲੱਗਦਾ, ਗੱਲ ਹੀ ਐ ਸੁਣਦੀ ਨਹੀਂ। ਚੱਲ ਬਾਈ ਆ।
ਮੈਂ ਨਾ ਉਲਝਿਆ ਪਿਆ ਯਾਰ।
ਕੀ ਹੋ ਗਿਆ?
ਉਹ ਯਾਰ ਹੋਣਾ ਤਾਂ ਕੀ ਹੈ,
ਹਾਂ,
ਕੁੜੀ ਦੇ ਨਾ ਪੇਪਰ ਭਰੇ ਹੋਏ ਸੀਗੇ, ਉਹਦੀ ਨਿਕਲ ਗਈ ਨੌਕਰੀ।
ਅੱਛਾ,
ਉਹ ਤਾਂ ਹੁਣ 6 ਮਹੀਨੇ ਟ੍ਰੇਨਿੰਗ ਚੱਲੀ ਆ ਦੇਹਰਾਦੂਨ।
ਵਧੀਆ ਲੈ ਫਿਰ ਏਦੂ ਵਧੀਆ ਗੱਲ ਕੀ ਹੈ? ਲੈ ਕਿ ਮੈਂ ਉਲਝਿਆ ਪਿਆ, ਫਿਰ ਕਿਉਂ ਟੈਨਸ਼ਨ ਲਈ ਐ? ਪਤੰਦਰਾ ਨੌਕਰੀ ਲੱਗੀ ਤਾਂ ਲੋਕ ਖੁਸ਼ ਹੁੰਦੇ ਆ, ਤੂੰ ਲੈ ਦੁਖੀ ਹੋਇਆ ਬੈਠਾ।
ਉਹ ਨਹੀਂ ਯਾਰ, ਗੱਲ ਉਹ ਨਹੀਂ ਹੈਗੀ ਜੈਬੀ।
ਹਾਂ
ਉਹ ਯਾਰ ਤੈਨੂੰ ਵੀ ਪਤਾ ਹੈ ਵੀ ਮੇਰੀ ਮਾਤਾ ਰਹਿੰਦੀ ਹੈ ਬਿਮਾਰ।
ਹਾਂ
ਹੁਣ ਜੇ ਕੁੜੀ ਨੂੰ ਉੱਥੇ ਭੇਜਦਾ ਫਿਰ ਘਰੇ ਨਹੀਂ ਸਰਦਾ ਹੈਗਾ, ਜੇ ਨਹੀਂ ਭੇਜਦਾ ਹਨਾ ਫਿਰ ਉਹਦੀ ਪੜ੍ਹਾਉਣ ਦਾ ਕੀ ਫਾਇਦਾ ਹੋਇਆ। ਹੁਣ ਮੈਂ ਨਾ ਐ ਉਲਝਿਆ ਪਿਆ ਸੀਗਾ, ਕੁੜੀ ਨੂੰ ਤਾਂ ਦੇਖ ਭੇਜਣਾ ਹੀ ਪਊਗਾ।
ਹਾਂ, ਉਹ ਤਾਂ ਫਿਰ ਹੁਣ ਨੌਕਰੀ ਕਿਹੜਾ ਮਿਲਦੀ ਆ।
ਮੈਂ ਨਾ ਯਾਰ ਆਇਆ ਤਾਂ ਮਾਸੀ ਕੋਲ ਸੀਗਾ, ਚੱਲ ਤੈਨੂੰ ਹੀ ਦੱਸ ਦਿੰਦਾ ਜੇ ਤੂੰ ਹੱਲ ਕਰ ਦੇਗਾ।
ਹਾਂ
ਮੇਰੇ ਯਾਰ ਸਹੁਰੀ ਜਾ ਆਉਂਦਾ, ਊਂ ਤਾਂ ਦੇਖ ਉਹਨਾਂ ਨੇ ਸਾਲ ਦਾ ਕਿਹਾ ਸੀ ਉਦੋਂ ਵੀ ਸਾਲ ਨਹੀਂ ਵਿਆਹ ਕਰਦੇ, 6 ਮਹੀਨੇ ਤਾਂ ਹੋ ਹੀ ਗਏ।
ਹਾਂ, ਸਾਲ ਦੀ ਕਰੀ ਹੋਈ ਆ ਗੱਲ।
ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਜੇ ਵੀ ਤੂੰ ਉਧਰ ਜਾ ਕੇ ਗੱਲ ਕਰ ਲੈ, ਤੈਨੂੰ ਵੀ ਤਾਂ ਜਾਣਦੇ ਥੋੜੀ ਸਕੀਰੀ ਪੈਂਦੀ ਆ ਉਧਰ, ਵੀ ਯਾਰ ਚੁੰਨੀ ਚੜਾਵਾ ਤੋਂ ਕਰਕੇ ਤੋਰ ਦਿੰਦੇ, ਫਿਰ ਮੈਨੂੰ ਵੀ ਘਰੇ ਆਇਆ ਹੁੰਦਾ ਸੌਖਾ ਆ ਜਾਂਦਾ। ਹੁਣ ਤੈਨੂੰ ਪਤਾ ਮੈਂ ਹੁਣ ਘਰ ਦੇਖੂੰਗਾ ਕਿ ਫਿਰ ਇੱਧਰ ਖੇਤ ਦੇਖੂੰਗਾ ਯਾਰ।
ਫਿਰ ਕਰ ਲਾਂਗੇ ਗੱਲ, ਕੋਈ ਨਾ। ਮੇਰੀ ਮਾਂ ਆਜੂ, ਉਹਨੇ ਕਿਹੜਾ ਉੱਥੇ ਰਹਿਣਾਗਾ, ਤੜਕੇ ਮੁੜ ਆਊਗੀ।
ਉਹ ਯਾਰ ਇੰਨਾ ਨਹੀਂ, ਮੈਂ ਤਾਂ ਹੀ ਜੇ ਮੈਨੂੰ ਟਾਈਮ ਹੀ ਹੁੰਦਾ ਮੇਰੇ ਕੋਲ ਵੀ ਕਰਨ ਵਾਲਾ ਗੱਲ ਹੁੰਦਾ ਤਾਂ ਮੈਂ ਤੇਰੇ ਕੋਲ ਤੱਤੇ ਦੁਪਹਿਰੇ ਕਿਉਂ ਆਉਣਾ।
ਇੰਨਾ ਹੁਣ ਮੇਰੇ ਸਾਲਾ ਕੱਲ ਨੂੰ ਲਿਆ ਦੀਏ ਤੈਨੂੰ ਉਹੀ ਗੱਲਾਂ ਬੰਟੂ ਯਾਰ ਤੂੰ ਯਾਰ।
ਉਹ ਕੱਲ ਵਾਲੀ ਗੱਲ ਹੀ ਹੈ। ਉਹ ਫਿਰ ਮਾਂ ਦਾ ਨਾ ਬੀਪੀ ਵੱਧਦਾ, ਇੱਕ ਬੰਦਾ ਕੋਲ ਹੋਣਾ ਚਾਹੀਦਾ। ਤੂੰ ਗੱਲ ਨੂੰ ਸਮਝਿਆ ਕਰ, ਮੈਂ ਤਾਂ ਤੈਨੂੰ ਐਂ ਕਹਿਣਾ।
ਉਹ ਮੇਰੀ ਗੱਲ ਸੁਣ ਲਾ, ਆ ਹੁਣ ਫਸਲ ਆ ਰਹੀ ਆ, ਫਸਲ ਫਸਲ ਤਾਂ ਸਾਂਭ ਲਓ ਯਾਰ।
ਆ 10-15 ਦਿਨ ਲੰਘਣ ਦੇ।
ਓ ਯਾਰ ਫੇਰ ਉਹੀ ਗੱਲਾਂ, ਫਸਲ ਤਾਂ ਮੈਂ ਤਾਂ ਸਾਂਭੂਗਾ ਜੇ ਘਰੇ ਕੋਈ ਹੋਊਗਾ। ਹੁਣ ਕੁੜੀ ਨੇ ਵਗ ਜਾਣਾ, ਮੁੜ ਕੇ ਘਰੇ ਕੋਈ ਨਹੀਂ ਹੋਇਆ, ਫਿਰ ਮੈਂ ਘਰੇ ਬੈਠੂੰਗਾ ਕਿ ਫਸਲ ਦੇਖੂੰਗਾ? ਤੂੰ ਬਾਈ ਬਣ ਕੇ ਜੇ
ਉਹ 2 ਦਿਨ ਕਿਸੇ ਰਿਸ਼ਤੇਦਾਰ ਨੂੰ ਸੱਦ ਲੈ ਯਾਰ।
ਉਹ ਬਈ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ, ਰਿਸ਼ਤੇਦਾਰ ਨਾਂ ਦੇ ਹੁੰਦੇ ਆ। ਅਗਲਾ ਕਹੂਗਾ ਉਹੀ ਗੱਲ ਆ ਵੀ ਹਾੜੀ ਦਾ ਟਾਈਮ ਆ, ਸਾਡੇ ਕੋਲ ਟਾਈਮ ਕਿੱਥੇ, ਐਵੇਂ ਫਿਰ ਕਿਸੇ ਨੂੰ ਕਹੀ ਜਾਣਾ। ਤੂੰ ਬਾਈ ਬਣ ਕੇ।
ਰਿਸ਼ਤੇਦਾਰ ਨਹੀਂ ਆਉਂਦੇ, ਤੇਰੀ ਮਾਂ ਨੂੰ ਰਿਸ਼ਤੇਦਾਰ ਜੀ ਛੱਡਿਆ।
ਉਹ ਨਹੀਂ ਯਾਰ, ਤੂੰ ਗੱਲ ਸਮਝਿਆ ਕਰ, ਮੇਰੀ ਗੱਲ ਸੁਣ ਲੈ। ਜੇ ਤਾਂ ਤੂੰ ਇੱਕ ਅੱਧੇ ਦਿਨ ਚ ਕੰਪੈਨ ਲਾਉਣੀ ਹੈ, ਤਾਂ ਤੂੰ ਬਾਈ ਬਣ ਕੇ ਅੱਜ ਹੀ ਵਗ ਜਾ, ਜਾ ਕੇ ਉਹਨਾਂ ਨਾਲ ਗੱਲ ਕਰ ਲੈ, ਅਗਲੇ ਦਾ ਮੂੰਹ ਸੁੰਘ ਲੈ, ਉਹਨਾਂ ਨੂੰ ਹਾਂ ਕਰਦੇ ਵੀ ਚੁੰਨੀ ਚੜਾਵਾ ਦੇ, ਖਰਚਾ ਉਹਨਾਂ ਦਾ ਹੀ ਬਚੂਗਾ।
ਹਾਂ,
ਆਪਾਂ ਇੱਥੋਂ ਦੋ ਬੰਦੇ, ਦੋ ਬੰਦੇ ਲੈ ਜਾਂਗੇ।
ਉਹ ਤਾਂ ਗੱਲ ਤੇਰੀ ਠੀਕ ਆ, ਗੱਲ ਕਰ ਯਾਰ। ਹੁਣ ਮੈਂ ਨਹੀਂ ਮੰਨਦਾ ਯਾਰ, ਮੇਰਾ ਮਨ ਨਹੀਂ ਮੰਨਦਾ ਵੀ ਅਗਲਾ ਫਸਲ ਆਈ ਤੂੰ ਐ ਕਿਵੇਂ ਯਾਰ ਹੁਣ।
ਉਹ ਤੂੰ ਜਾ ਤਾਂ ਸਹੀ, ਅਗਲੇ ਨਾਲ ਗੱਲ ਕਰਾਂਗੇ ਫੇਰ ਹੀ ਪਤਾ ਲੱਗੂਗਾ। ਹੁਣ ਉਹੀ ਗੱਲਾਂ ਫਿਰ ਤੁਹਾਡੀਆਂ, ਨਾਲੇ ਹੁਣ ਵਿਚੋਲਾ ਇਸੇ ਕੰਮ ਮਾਰਾ ਹੀ ਹੁੰਦਾ। ਤੂੰ ਬਾਈ ਬਣ ਕੇ ਦੇਖ, ਤੇਰੇ ਨਾਲ ਸਕੀਰੀ ਵੀ ਪੈਂਦੀ ਹੈ ਤੇ ਵਿਚੋਲਾ ਵੀ ਹੈਗਾ। ਤੂੰ ਮੇਰਾ ਹੱਲ ਕਰ ਦੇ ਯਾਰ, ਮੈਂ ਬਾਹਲਾ ਫਸ, ਮੈਨੂੰ ਐ ਨਹੀਂ ਪਤਾ ਮੈਂ ਫਸਲ ਖਰਾਬ ਕਰ ਲਾਂ, ਕਿਉਂ ਜੇ ਮਾਂ ਨੂੰ ਬਿਮਾਰ ਹੋਈ ਫਿਰ ਮੈਥੋਂ ਖੇਤ ਨਹੀਂ ਆਇਆ ਜਾਣਾ ਹੈਗਾ। ਹੁਣ ਉਹਦਾ ਕੀ ਪਤਾ ਯਾਰ ਕਿਹੜੇ ਵੇਲੇ ਬੀਪੀ ਵੱਧ ਜਾਂਦਾ।
ਉਹ ਫਸਲ ਤਾਂ ਤੇਰੀ ਕਾਹਨੂੰ ਖਰਾਬ ਹੋਣ ਦਿੰਦੇ ਆ, ਫਸਲ ਤਾਂ ਚੱਲ ਅਸੀਂ ਵਢਾ ਦਾਂਗੇ।
ਉਹ ਨਹੀਂ,
ਫਸਲ ਨੂੰ ਤੈਨੂੰ ਜਵਾਬ ਦਿੱਤਾ ਯਾਰ ਕਦੇ?
ਉਹ ਯਾਰ ਉਧਰੋਂ ਖੇਤ ਕੰਪੈਨ ਲੱਗੀ ਹੋਵੇ, ਉਧਰੋਂ ਘਰੋਂ ਤਾਂ ਕੋਈ ਫੋਨ ਕਰਨ ਜੋਗਾ ਵੀ ਹੈ ਨਹੀਂ।
ਉਹ
ਤੈਨੂੰ ਪਤਾ ਤਾਂ ਹੈਗਾ ਜਦੋਂ ਉਹਦਾ ਬੀਪੀ ਵੱਧ ਜਾਂਦਾ ਗੁੰਮ ਹੋ ਜਾਂਦੀ ਹੈ। ਇੱਕ ਬੰਦਾ ਦਾ ਡਾਕਟਰ ਕਹਿੰਦਾ 24 ਘੰਟੇ ਚਾਹੀਦਾ। ਫਿਰ ਨਾ ਕੁੜੀ ਨੇ ਮੁੜ ਕੇ ਉੱਥੇ ਮਨ ਲਾਉਣਾ, ਮੈਂ ਚਾਰੇ ਪਾਸੋਂ ਪੱਟਿਆ ਜਾਊਂਗਾ। ਕੁੜੀ ਕਹਿੰਦੀ ਹੈ ਵੀ ਜੋ ਹੁਣ ਮੈਂ ਜਾਊਂਗੀ ਤਾਂ ਮਾਂ ਦਾ ਕੀ ਹਾਲ ਹੋਊਗਾ। ਕੁੜੀ ਨੂੰ ਮੈਂ ਗੱਲ ਕਹਿ ਕੇ ਆਇਆ, ਮੈਂ ਕਿਹਾ ਆਪਾਂ ਇੱਕ ਅੱਧੇ ਦਿਨ ਚ ਮੈਂ ਚੁੰਨੀ ਚੜਾ ਲੈਣਾ, ਤੂੰ ਗੱਲ ਇਸ ਚੀਜ਼ ਨੂੰ ਸਮਝ ਮੇਰੀ।
ਫਿਰ ਉਹ ਤਾਂ ਗੱਲ ਕਰਕੇ ਦੇਖਣੀ ਪਊ ਬੰਟੂ, ਜਾਂ ਤਾਂ ਦੇਖ ਜੇ ਤਾਂ ਤੂੰ ਬਾਹਲੀ ਉਹ ਕਰਦਾ।
ਹਾਂ,
ਫਿਰ ਮੇਰੇ ਕੋਲ ਤਾਂ ਅੱਜ ਟਾਈਮ ਆ, ਵਗ ਜਾਣਾ ਮੈਂ ਤਾਂ, ਕੋਈ ਗੱਲ ਨਹੀਂ, ਮੈਂ ਤਾਂ ਗੱਲ ਕਰਿਆ ਹੁਣ।
ਅੱਛਾ,
ਹੈਂ,
ਫਿਰ ਕਰਿਆ ਜਾ ਕੇ ਯਾਰ।
ਜਾ ਆਊਂ ਮੈਂ ਤਾਂ ਫਿਰ, ਮੈਨੂੰ ਤਾਂ ਕੋਈ ਚੱਕਰ ਨਹੀਂ ਜੇ ਮੰਨਦੇ ਹੋਏ ਅਗਲੇ।
ਹੋਰ ਯਾਰ ਜਾ ਕੇ ਜਾਇਆ ਕੰਮ ਨਮੇੜ।
ਗੱਲ ਕਰ ਭਾਈ ਹੁਣ ਜੇ ਅਗਲਿਆਂ ਤੇ ਹੁਣ ਉਹ ਤਾਂ ਬੰਟੂ ਦੇਖ ਆਪਾਂ ਤਾਂ ਕਹਿ ਦਾਂਗੇ ਜਾ ਕੇ, ਪਤਾ ਕਹਿਣ ਵਾਲੇ ਆ, ਉਹ ਹੁਣ ਅਗਲੇ ਤੇ ਰਹਿ ਗਈ ਬਾਈ।
ਓਹੋ, ਜਿੰਨਾ ਜ਼ੋਰ ਤੂੰ ਮੇਰੇ ਤੇ ਲਾਇਆ ਇੰਨਾ ਕੁ ਤੂੰ ਗਾਂਹ ਵੀ ਲਾ ਦੀ, ਅਗਲਾ ਮੰਨ ਹੀ ਜਾਂਦਾ ਹੁੰਦਾ।
ਜ਼ੋਰ ਤਾਂ ਮੈਂ ਤੂੰ ਦੁੱਗਣਾ ਲਾ ਦੂੰ।
ਬਸ ਫਿਰ ਤੂੰ ਜਾ ਕੇ ਗੱਲ ਕਰ, ਠੀਕ ਹੈ।
ਹਾਂ ਵੀ ਕੱਲ ਨੂੰ ਤੂੰ ਮੈਨੂੰ ਕਹੀ ਜਾਂ ਵੀ ਮੇਰਾ ਕੰਮ ਨਹੀਂ ਹੋਇਆ, ਵੀ ਉਹ ਅਗਲਿਆਂ ਤੇ ਹਨਾ, ਤੂੰ ਆਪ ਵੀ ਸਿਆਣਾ।
ਉਹ ਤਾਂ ਤੇਰੀ ਗੱਲ ਜਮਾ ਸਮਝ ਗਿਆ।
ਹਾਂ
ਮੈਨੂੰ ਆਇਆ ਜੀ ਕੀ ਅਗਲਾ ਮੰਨ ਜੇ ਯਾਰ, ਫਿਰ ਮੇਰਾ ਨਾ ਦਿਮਾਗ ਤੋਂ ਭਾਰ ਹੌਲਾ ਹੋ ਜਾਊਗਾ ਯਾਰ। ਕੁੜੀ ਨੂੰ ਵੀ, ਕੁੜੀ ਵੀ ਵਧੀਆ ਉੱਥੇ ਮਨ ਲਾ ਲੂਗੀ, ਨਹੀਂ ਇਹ ਨਹੀਂ ਪਤਾ ਦੋ ਦਿਨਾਂ ਨੂੰ ਕਹਦੇ ਮੈਂ ਤਾਂ ਆਉਣੀ ਆ ਮੁੜ ਕੇ। ਹੁਣ ਪੜ੍ਹਾਈ ਤੇ ਇੰਨਾ ਪੈਸਾ ਲਾਇਆ, ਗਾਂਹ ਤੈਨੂੰ ਪਤਾ ਨੌਕਰੀਆਂ ਕਿਹੜਾ ਸਿੱਧੀਆਂ ਮਿਲ ਜਾਂਦੀਆਂ, ਉੱਥੇ ਵੀ ਪੈਸਾ ਝੋਕਿਆ, ਫਿਰ ਸਾਰੇ ਪਾਸੋਂ ਮੈਂ ਤਾਂ ਖੁੰਗਲ ਹੋ ਜਾਊਂਗਾ ਯਾਰ।
ਇਹ ਤਾਂ ਹੈਗਾ।
ਚੱਲ ਤੂੰ ਆਇਆ ਫਿਰ ਚੱਲਦੇ ਆ ਯਾਰ, ਤੂੰ ਜਾ ਹੀ ਆ ਉੱਥੇ ਫਿਰ ਘਰ ਨੂੰ ਚੱਲਦੇ ਆ।
ਫਿਰ ਮੈਂ ਤਾਂ ਜਾਊਂ ਹੁਣੀ, ਬਸ ਚਾਹ ਚੂ ਪੀ ਕੇ ਜਾਊਂਗਾ ਫਿਰ ਮੈਂ।
ਉਹ ਆ ਜਾ, ਮੈਂ ਮੋਟਰਸਾਈਕਲ ਤੈਨੂੰ ਘਰੇ ਛੱਡਣ, ਨਾਲੇ ਮੈਂ ਚਾਹ ਦੀ ਘੁੱਟ ਪੀ ਕੇ ਵਗ ਜਾਊਂਗਾ ਘਰ ਨੂੰ। ਆ ਜਾ।
ਚੱਲ ਫਿਰ ਚੱਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ, ਠੀਕ ਆ ਬਾਈ?
ਠੀਕ ਆ, ਵਧੀਆ।
ਅੱਛਾ, ਤੇ ਅੱਜ ਕਿਵੇਂ ਆਉਣੇ ਹੋ ਗਏ ਬਾਈ?
ਤੇ ਬਸ ਮੈਂ ਤਾਂ ਕੰਮ ਆਇਆ ਸੀਗਾ ਥੋੜਾ ਜਿਹਾ। ਤੇ ਹੋਰ ਠੀਕ ਰਹਿੰਦੇ ਹੋ?
ਹਾਂ ਹਾਂ ਬਾਈ, ਠੀਕ ਹੈ, ਵਧੀਆ।
ਹੈਪੀ ਵਰਗੇ?
ਉਹ ਬਾਈ ਤਾਂ ਖੇਤ ਗਿਆ ਹੋਇਆ ਹੈਪੀ, ਤੇ ਭਾਬੀ ਹੈਗੀ ਹੈ ਘਰੇ।
ਅੱਛਾ,
ਕੋਈ ਨਹੀਂ, ਮੈਂ ਉਹਨਾਂ ਨੂੰ ਬੁਲਾ ਦਿੰਨੀ ਆ ਤੇ ਨਾਲੇ ਮੈਂ ਤੁਹਾਡੇ ਵਾਸਤੇ ਪਾਣੀ ਦਾ ਗਲਾਸ ਲੈ ਕੇ ਆਉਣੀ ਆ।
ਜਾਂ ਕੋਈ ਨਾ ਬੁਲਾ ਲਊ।
ਚਾਹ ਨੂੰ ਆਜੇ ਵਾਲਾ।
ਭਾਬੀ, ਕੀ ਚਾਹ ਧਰੀ ਬੈਠੇ ਹੋ?
ਹਾਂ, ਚਾਹ ਧਰੀ ਬੈਠੀ ਆ।
ਉਹ ਨਾ ਉਧਰ ਬਾਈ ਆਇਆ, ਮਾੜਾ ਜਿਹਾ ਗੱਲ ਕਰ ਲੈਂਦੇ ਉਹਨਾਂ ਨਾਲ ਜਾ ਕੇ।
ਅੱਛਾ, ਮੈਨੂੰ ਐ ਸੀ ਵੀ ਤੇਰਾ ਬਾਈ ਆਇਆ ਖੇਤੋਂ, ਤੂੰ ਉਹਦੇ ਨਾਲ ਗੱਲਾਂ ਮਾਰੀ ਜਾਂਦੀ ਸੀ।
ਹਾਂ, ਨਾ ਨਾ, ਬਾਈ ਤਾਂ ਨਹੀਂ ਆਇਆ ਹੈਗਾ ਖੇਤੋਂ, ਇਹ ਤਾਂ ਉਹ ਦੂਜਾ ਬਾਈ ਆਇਆ ਜਿਹੜਾ ਮੇਰਾ ਵਿਚੋਲਾ ਨਹੀਂ ਹੈਗਾ।
ਨਹੀਂ, ਉਹ ਕੀ ਲੈਣ ਆ ਗਿਆ?
ਭਾਬੀ, ਉਹ ਤਾਂ ਮੈਨੂੰ ਪਤਾ ਨਹੀਂ, ਹੁਣ ਕੋਈ ਕੰਮ ਹੀ ਆਏ ਹੋਣਗੇ ਤੇ ਮੈਂ ਕਿਹਾ ਚੱਲ ਮੈਂ ਬੁਲਾ ਦਿੰਦੀ ਆ ਭਾਬੀ ਨੂੰ।
ਮੇਰੀ ਗੱਲ ਸੁਣ।
ਹਾਂ।
ਤੂੰ ਐਂ ਕਿਉਂ ਕਿਹਾ ਵੀ ਭਾਬੀ ਘਰੇ ਆ? ਤੂੰ ਐਂ ਕਹਿ ਦਿੰਦੀ ਵੀ ਉਹ ਤਾਂ ਖੇਤ ਗਈ ਐ ਬਾਈ ਦੇ ਨਾਲ ਹੀ, ਅੱਜ ਲਸਣ ਪੱਟਣੀ ਸੀ।
ਕਿਉਂ ਭਾਬੀ, ਐਂ ਕਿਉਂ ਕਹਿ ਦਿੰਦੀ? ਜੋ ਤੁਸੀਂ ਘਰੇ ਸੀਗੇ ਤਾਂ ਕਰਕੇ ਮੈਂ ਘਰੇ ਕਹਿਤਾ, ਬਾਈ ਖੇਤ ਸੀ ਤਾਂ ਮੈਂ ਕਹਤਾ ਬਾਈ ਖੇਤ ਗਿਆ, ਤੇ ਇਹਦੇ ਵਿੱਚ ਕੀ ਆ? ਤੁਸੀਂ ਜਾ ਕੇ ਮਿਲ ਲਓ ਉਹਨਾਂ ਨੂੰ।
ਨਹੀਂ, ਮੈਂ ਐਂ ਕਿਵੇਂ ਮਿਲਣਾ? ਬਾਕੀ ਮੇਰੀ ਗੱਲ ਸੁਣ, ਤੂੰ ਮੈਥੋਂ ਬਾਹਲੀ ਸਿਆਣੀ ਨਾ ਬਣ, ਤੈਨੂੰ ਨਹੀਂ ਪਤਾ ਸਿੱਧੇ ਮੱਥੇ ਨਹੀਂ ਵਿਚੋਲਿਆਂ ਦੇ ਲੱਗੀਦਾ ਹੁੰਦਾ। ਤੇਰੇ ਬਾਈ ਨੇ ਸੌ ਕੋਈ ਇਹੋ ਜਿਹੀ ਪਰਦੇ ਵਾਲੀ ਗੱਲ ਕਰਨੀ ਹੋਊਗੀ, ਮੈਨੂੰ ਕੀ ਪਤਾ, ਫਿਰ ਬਾਅਦ ਚ ਮੈਨੂੰ ਗਾਲਾਂ ਦੇਈ ਜਾਊਗਾ, ਨਾਲੇ ਤੈਨੂੰ ਤੇਰੇ ਭਰਾ ਦੇ ਸੁਭਾਅ ਦਾ ਪਤਾ ਹੈ।
ਅੱਛਾ ਭਾਬੀ, ਐਂ ਤਾਂ ਮੈਨੂੰ ਪਤਾ ਹੀ ਨਹੀਂ ਸੀ। ਹੁਣ ਮੈਂ ਤਾਂ ਉਹਨਾਂ ਨੂੰ ਐਂ ਕਹਿਤਾ ਵੀ ਬਹਿ ਜਾਓ, ਮੈਂ ਭਾਬੀ ਨੂੰ ਬੁਲਾ ਕੇ ਲਿਆਉਣੀ ਆ, ਤੇ ਨਾਲ ਮੈਂ ਆਖਿਆ ਮੈਂ ਪਾਣੀ ਦੀ ਘੁੱਟ ਲਿਆਉਣੀ ਆ।
ਤੂੰ ਮੇਰੀ ਗੱਲ ਸੁਣ।
ਹਾਂ।
ਤੂੰ ਐਂ ਕਹਿ ਦੀ, ਆਖ ਭਾਬੀ ਤਾਂ ਮੇਰੀ ਗੋਹਾ ਮਿੱਟੀ ਫੇਰੀ ਜਾਂਦੀ ਸੀ ਬਈ, ਤੇਰੇ ਆਉਣ ਦਾ ਦੱਸਿਆ ਤੇ ਭਾਬੀ ਤਾਂ ਨਹਾਉਣ ਵੜ ਗਈ।
ਓਹੋ ਭਾਬੀ, ਇੰਨੇ ਸਵਾਲ ਜਵਾਬ ਕਰਨ ਨਾਲੋਂ ਤਾਂ ਇੱਕ ਵਾਰੀ ਜਾ ਕੇ ਗੱਲਬਾਤ ਕਰ ਲਓ। ਐਂ ਉਹ ਵਿਚੋਲਾ ਗਾ, ਉਹ ਕਿਹੜਾ ਤੁਹਾਨੂੰ ਮੂੰਹ ਚ ਪਾਉਣ ਲੱਗਿਆ? ਤੁਸੀਂ ਤਾਂ ਨਾਲੇ ਵੱਡੇ ਹੋਗੇ। ਉਹ ਤਾਂ ਮੇਰਾ ਹੋ ਸਕਦਾ ਵੀ ਮੈਂ ਮੱਥੇ ਨਹੀਂ ਲੱਗਣਾ ਤੇ ਮੈਂ ਮੱਥੇ ਲੱਗ ਗਈ, ਤੇ ਤੁਸੀਂ ਤਾਂ ਜਾ ਕੇ ਗੱਲ ਕਰ ਲਓ। ਤੁਸੀਂ ਤਾਂ ਪਤਾ ਨਹੀਂ ਕਿਉਂ ਹੋਰ ਹੀ ਚੋਰਾਂ ਵਾਂਗੂ ਕਰੀ ਜਾਂਦੇ ਹੋ।
ਮੇਰੀ ਗੱਲ ਸੁਣ, ਆ ਚਾਹ ਆਪਣੇ ਦੋਨਾਂ ਵਾਸਤੇ ਕਰੀ ਸੀ, ਤੂੰ ਕੇਰਾਂ ਆਹ ਚਾਹ ਫੜਾ ਤੇ ਕੇਰਾਂ ਪਾਣੀ ਲੈ ਕੇ ਜਾ ਤੂੰ ਉਹਨੂੰ, ਕੇਰਾਂ ਪਾਣੀ ਫੜਾ।
ਚੱਲ ਚੱਲ ਠੀਕ ਹੈ ਭਾਬੀ।
ਕੋਈ ਨਾ। ਬੂ ਮੈਂ ਮਰ ਜਾ, ਉਹੀ ਗੱਲ ਹੋਈ ਜਿਹੜੀ ਗੱਲ ਤੋਂ ਮੈਂ ਡਰਦੀ ਸੀ। ਉਹ ਤਾਂ ਹੁਣ ਸਿੱਧੇ ਬੰਦੇ ਹੀ ਭੇਜਣ ਲੱਗ ਗਏ, ਬੰਦੇ ਕੀ ਸਿੱਧਾ ਵਿਚੋਲੇ ਹੀ ਭੇਜਤਾ। ਇਦੋਂ ਪਹਿਲਾਂ ਕੋਈ ਕੰਮ ਖਰਾਬ ਹੋਵੇ, ਮੈਂ ਤਾਂ ਹੈਪੀ ਕੋਲੇ ਖੇਤ ਹੀ ਜਾਂਦੀ ਹਾਂ, ਉਹਦੇ ਨਾਲ ਜਾ ਕੇ ਹੀ ਗੱਲ ਕਰਦੀ ਹਾਂ। ਚੱਲ ਆਪੇ ਕੁੜੀ ਉਹਨੂੰ ਕਹਿ ਦੂਗੀ ਵੀ ਮੇਰੀ ਭਰਜਾਈ ਤਾਂ ਨਹਾਈ ਜਾਂਦੀ ਹੈ। ਚੱਲ 2 ਮਿੰਟ ਹੋਰ ਬੈਠਾ ਰਹੂਗਾ। ਜੇ ਮੈਂ ਹੁਣ ਮੱਥੇ ਲੱਗ ਗਈ, ਜੇ ਮੂਹਰੋਂ ਫਟਕਦੇ ਨੇ ਅਗਲੇ ਨੇ ਉਹ ਗੱਲ ਪੁੱਛ ਲਈ ਤਾਂ ਮੈਂ ਕੀ ਕਹੂੰਗੀ? ਨਾਲੇ ਪਤਾ ਹੀ ਹੈ ਮੈਨੂੰ ਵੀ ਮੇਰੇ ਮੂੰਹ ਚੋਂ ਤਾਂ ਉਹ ਗੱਲ ਨਿਕਲ ਜਾਊਗੀ ਵੀ 3.5 ਲੱਖ ਰੁਪਈਆ ਲੈਣ ਆਇਆ ਇਹ ਤਾਂ, ਕਿੱਥੋਂ ਦੇਵਾਂਗੇ ਇੰਨੇ ਪੈਸੇ? ਚੱਲ ਮਣਾ, ਆਪੇ ਚਾਹ ਉਬਲ ਜੂਗੀ, ਬੰਦ ਹੀ ਕਰਦਾ। ਚੱਲ।
ਲੈ ਭਾਬੀ ਵੀ ਨਾ ਬਾਹਲੀ ਜ਼ਿਆਦਾ ਚਲਾਕ ਬਣਦੀ ਹੈ, ਕਹਿੰਦੀ ਹੈ ਕਿ ਐਂ ਮੈਂ ਉਹਦੇ ਕਿਵੇਂ ਜਾ ਕੇ ਮੱਥੇ ਲੱਗ ਜਾ। ਮੇਨ ਗੱਲ ਤਾਂ ਇਹ ਆ ਵੀ ਐਂ ਡਰੀ ਜਾਂਦੀ ਆ ਵੀ ਉਹ 3.5 ਲੱਖ ਰੁਪਈਆ ਲੈਣ ਆਏ ਹੋਣਗੇ। ਗੱਲ ਕਰੇ ਇਹਨਾਂ ਨੂੰ ਕੀ ਪਤਾ ਵੀ ਉਹ ਪੈਸੇ ਤਾਂ ਮੈਂ ਉਹਨਾਂ ਨੂੰ ਫੜਾ ਤੇ, ਅਗਲੇ ਦੀ ਅਮਾਨਤ ਸੀ, ਅਗਲੇ ਨੂੰ ਦੇਣੀ ਜ਼ਰੂਰੀ ਸੀ ਤੇ ਮੈਂ ਦੇਤੀ। ਪਰ ਹੁਣ ਨਾ ਉਹੀ ਗੱਲ ਕਹਿੰਦੇ ਹੁੰਦੇ ਆ, ਚਲਾਕੀਆਂ ਜਿਹੀਆਂ ਕਰੀ ਜਾਂਦੀ ਹੈ ਆ ਕਿ ਮੈਂ ਮੱਥੇ ਨਹੀਂ ਲੱਗ ਸਕਦੀ। ਤੁਸੀਂ ਵੀ ਕੀ ਯਾਦ ਰੱਖੋਗੇ। ਚੱਲ ਮੈਂ ਪਾਣੀ ਤਾਂ ਫੜਾ ਕੇ ਆਵਾਂ। ਆਹ ਲਓ ਬਈ ਪਾਣੀ।
ਕੀ ਕਹਿੰਦੇ ਬਈ, ਹੈ ਨਹੀਂ ਘਰੇ?
ਨਾ ਨਾ, ਹੈਗੇ ਆ ਬਈ ਭਾਬੀ ਤਾਂ। ਉਹ ਨਾ ਉਧਰ ਕੰਮ ਜਿਹਾ ਕਰੀ ਜਾਂਦੇ ਸੀ ਕੁਛ, 20 ਕੁ ਮਿੰਟ ਲੱਗ ਜਾਣਗੇ ਉਹਨਾਂ ਨੂੰ ਆਉਂਦਿਆਂ ਨੂੰ, ਤੇ ਤੁਸੀਂ ਓਨਾ ਚਿਰ ਬੈਠੋ, ਮੈਂ ਚਾਹ ਧਰ ਕੇ ਆਈ ਆ ਤੇ ਮੈਂ ਚਾਹ ਲੈ ਕੇ ਆਉਣੀ ਆ ਫਿਰ।
ਅੱਛਾ। 20 ਮਿੰਟ ਤਾਂ ਮੈਨੂੰ ਥੋੜੀ ਕਾਹਲੀ ਸੀ, ਕੰਮ ਕੁਮ ਫੇਰ ਕਰ ਲਾਂਦੇ ਕਹਿ ਦਿੰਦੇ।
ਬਾਈ ਉਹ ਨਾ ਹੁਣ ਜ਼ਰੂਰੀ ਕੰਮ 'ਚ ਫਸੇ ਵੇ ਆ, 20 ਮਿੰਟ ਤਾਂ ਤੁਹਾਨੂੰ ਬੈਠਣਾ ਹੀ ਪਊ, ਨਾਲੇ ਚਾਹ ਤਾਂ ਪੀ ਕੇ ਹੀ ਜਾਉਂਗੇ ਹੁਣ ਜਦੋਂ ਮੈਂ ਚਾਹ ਰੱਖੀ।
ਤੇ ਨਾਲੇ ਹੈਪੀ ਨੂੰ ਫੋਨ ਕਰ ਦਿੰਦੇ, ਹੈਪੀ ਆ ਜਾਂਦਾ।
ਉਹਨੂੰ ਤਾਂ ਬਾਈ ਉਹ ਫੋਨ ਨਹੀਂ ਲੈ ਕੇ ਗਿਆ, ਤਾਂ ਕਰਕੇ ਸੱਦ ਨਹੀਂ ਸਕਦੇ, ਪਰ ਜੇ ਕੋਈ ਬਾਹਲਾ ਜ਼ਰੂਰੀ ਕੰਮ ਆ ਤਾਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦਿਓ।
ਨਾ, ਕੰਮ ਤਾਂ ਜ਼ਰੂਰੀ ਆ, ਗੱਲ ਕਰ ਤੈਨੂੰ ਨਹੀਂ ਦੱਸਣ ਵਾਲਾ ਕੁੜੀਏ, ਗੱਲ ਤਾਂ ਉਹਨਾਂ ਨਾਲ ਹੀ ਕਰਨੀ ਆ ਮੈਂ, ਤੂੰ ਉਹਨਾਂ ਨੂੰ ਬੁਲਾ ਦੇ ਕੋਈ ਨਾ।
ਠੀਕ ਹੈ ਵੀਰੇ, ਚੱਲ ਕੋਈ ਨਹੀਂ, ਮੈਂ ਚਾਹ ਕੋਲ ਖੜਦੀ ਆ ਤੇ ਭਾਬੀ ਆਉਂਦੇ ਆ ਤੁਹਾਡੇ ਕੋਲ।
ਹਾਂ, ਕੋਈ ਨਾ, ਮੈਂ ਡੀਕ ਲਾਣਾ ਕੋਈ ਨਾ।
ਚੰਗਾ।
ਓਹ ਬੜੀ ਗਰਮੀ।
ਮੇਰੀ ਗੱਲ ਸੁਣਿਓ ਜੀ, ਬੰਦੇ ਆ ਗਏ।
ਧੀ ਦੇ ਖਾਸਮਾਂ ਦੀ, ਇਹਨੂੰ ਕੀ ਹੋ ਗਿਆ? ਕਿਵੇਂ ਭੱਜੀ ਆਉਂਦੀ ਐ, ਸਾਹੋਂ ਸਾਹੀ ਚੜਿਆ ਪੈਂਦਾ ਹੈ। ਕਿਉਂ ਰੌਲਾ ਪਾਉਂਦੀ ਫਿਰਦੀ ਐ ਜਿਵੇਂ ਕੋਈ ਭੁਚਾਲ ਆਇਆ ਹੁੰਦਾ ਹੈ?
ਭੁਚਾਲ ਨਾਲੋਂ ਵੀ ਵੱਡਾ ਕੰਮ ਹੋ ਗਿਆ, ਬੰਦੇ ਆ ਗਏ।
ਲੈ, ਬੰਦੇ ਆ ਗਏ, ਦਿਨ ਖੜੇ ਬੰਦੇ ਆ ਗਏ।
ਹਾਏ ਹਾਏ।
ਉਹ ਗੱਲ ਦੱਸ ਮੈਨੂੰ ਪਹਿਲਾਂ, ਕੋਈ ਸਾਹ ਦਾ ਲੈ ਲੈ ਪੂਰਾ।
ਸਾਹ ਕਿੱਥੋਂ ਲਵਾਂ? ਮੇਰੀ ਗੱਲ ਸੁਣ।
ਪਹਿਲਾਂ ਸਾਹ ਲੈ ਤੂੰ।
ਸਾਹ ਲੈ ਲਿਆ।
ਹੌਲੀ ਬੋਲ, ਹੁਣ ਦੱਸ ਮੈਨੂੰ ਟਿਕਾ ਕੇ ਕੋਈ ਗੱਲ ਦੱਸ।
ਮੈਂ ਤੈਨੂੰ ਐਂ ਕਹਿੰਦੀ ਸੀ, ਪ੍ਰਾਹੁਣੇ ਨੇ ਤਾਂ ਨਾ ਬੰਦੇ ਭੇਜਤੇ।
ਪਰੌਣੇ ਨੇ ਬੰਦੇ ਭੇਜਤੇ?
ਹੋਰ ਪੈਸਿਆਂ ਨੂੰ ਬੰਦੇ ਭੇਜਤੇ।
ਧੀ ਦੇ ਖਾਸਮਾਂ ਦੀ, ਫਿਰ ਮੈਂ ਤੈਨੂੰ ਉਦੋਂ ਦਾ ਕਹੀ ਇਹਨੇ ਵੀ ਜੋ ਪੈਸੇ ਦੇਣੇ ਪੈਣਗੇ, ਜੋ ਪੈਸੇ ਘਰੇ ਨਹੀਂ ਤੂੰ ਫਿਰ ਪੈਸੇ ਗਏ ਕਿੱਥੇ?
ਮੇਰੀ ਗੱਲ ਸੁਣੋ ਜੀ, ਉਹਨੇ ਤਾਂ ਨਾ ਵਿਚੋਲਾ ਭੇਜਤਾ।
ਲੈ ਮੈਂ ਜਾਬਾ ਦੇ ਮਾਰੂਆਂ, ਬੰਦਾ ਭੇਜ, ਬੰਦੇ ਆ ਗਏ, ਪਹਿਲਾਂ ਨਾ ਆ ਗਏ, ਜੋ ਤੈਨੂੰ ਪਤਾ ਵਿਚੋਲਾ ਫਿਰ ਵਿਚੋਲਾ ਜੇਬੀ ਐ।
ਫਿਰ ਮੈਂ ਤਾਂ ਮੱਥੇ ਨਹੀਂ ਲੱਗੀ, ਮੈਨੂੰ ਪਤਾ ਹੀ ਹੈ ਵੀ ਹੋਰ ਪ੍ਰਾਹੁਣੇ ਨੇ ਇੱਥੇ ਕਿਹੜੀ ਗੱਲੋਂ ਭੇਜਿਆ ਹੋਊਗਾ।
ਉਹ ਧੀ ਦੇ ਖਾਲਮਾ ਜੀ, ਫਿਰ ਉਹੀ ਗੱਲਾਂ ਤੇਰੀਆਂ, ਠੀਕ ਆ? ਇੱਕ ਤਾਂ ਤੁਹਾਡੇ ਗਿੱਚੀ ਪਿੱਛੇ ਮੱਤ ਹੁੰਦੇ ਨਾ, ਤੁਸੀਂ ਗੱਲ ਸੁਣੋ, ਠੀਕ ਐ? ਐ ਨਹੀਂ ਦੱਸਦੀ ਵੀ ਆ ਗਏ ਜੇਬੀ ਆਇਆ ਘਰੇ, ਬੰਦੇ ਆ ਗਏ, ਬੰਦੇ ਆ ਗਏ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਿਹੜੇ ਬੰਦੇ ਆ ਗਏ। ਬੰਦੇ ਨੂੰ ਤਾਂ ਤੁਸੀਂ ਉਹੀ ਪਜਲ ਕਰ ਦਿੰਦੇ ਹੋ। ਗੱਲ ਮੇਰੀ ਗੱਲ ਸੁਣ, ਦੱਸ। ਉਹ ਫਿਰ ਚੱਲ ਕੋਈ ਗੱਲ ਨਹੀਂ, ਜੇ ਜੈਬੀ ਆ ਗਿਆ, ਪੈਸਿਆਂ ਨੂੰ ਆਇਆ ਹੋਊਗਾ। ਪੈਸੇ ਫਿਰ ਹੁਣ ਤੇਰੇ ਕੋਲੇ ਆ, ਠੀਕ ਆ? ਤੈਨੂੰ ਮੈਨੂੰ ਸਾਰਾ ਪਤਾ, ਠੀਕ ਹੈ? ਪੈਸੇ ਤੂੰ ਚੱਕ ਕੇ ਹੁਣ ਆਦੇ ਪੇਕੀ ਫੜਾਤੇ ਹੋਣਗੇ। ਹੁਣ ਮੇਰੀ ਗੱਲ ਸੁਣ ਲੈ ਇੱਕ ਪੰਜਾਬੀ ਚ, ਪੇਕਿਆਂ ਤੋਂ ਜਿਹੜਾ ਮੈਨੂੰ 3.5 ਲੱਖ ਰੁਪਇਆ ਲਿਆ ਦੇ, ਠੀਕ ਹੈ? ਤੇ ਪੈਸੇ ਮੈਂ ਤੈਨੂੰ ਲਿਆਉਣ ਕੇ ਦੇਣੇ ਪੈਣਗੇ, ਜੇ ਅਗਲੇ ਨੇ ਕੱਲ ਨੂੰ ਕੋਈ ਗੱਲ ਕਰ ਲਈ।
ਮੇਰੀ ਗੱਲ ਸੁਣ, ਕਮਾਲ ਕਰੀ ਜਾਂਦੇ ਹੋ ਜੀ ਤੁਸੀਂ। ਮੈਂ ਪੈਸੇ ਉਦਣ ਰੱਖੇ ਜ਼ਰੂਰ ਸੀ, ਮੈਂ ਪੈਸੇ ਮੇਰੇ ਪੇਕੀ ਨਹੀਂ ਫੜਾਏ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਮੇਰੀ ਗੱਲ ਸੁਣ ਲੈ, ਮੈਨੂੰ ਸਾਰਾ ਪਤਾ ਹੈ। ਜੋ ਤੂੰ ਪੁਰਾਣੇ ਨੂੰ ਚਾਰ ਸਕਦੀ ਹੈ, ਮੈਂ ਤਾਂ ਤੇਰੇ ਵਾਸਤੇ ਗੱਲ ਕੀ ਹੈ, ਠੀਕ ਹੈ? ਮੈਨੂੰ ਪਤਾ, ਤੂੰ ਪੈਸੇ ਸਿੱਧੀ ਮਤ ਨਾਲ ਮੈਨੂੰ ਪੈਸੇ ਦੇ ਦੇ, ਠੀਕ ਹੈ? ਮੈਂ ਆਪਦੇ ਕੋਈ ਕਿੱਤੇ ਕੰਮ ਕਰ ਲਾਂ, ਨਾਲੇ ਉਹਨਾਂ ਨਾਲ ਮੈਂ ਬਾਅਦ ਚ ਨਿਪਟ ਦੂੰਗਾ। ਪਹਿਲਾਂ ਮੈਂ ਤਾਂ ਕੋਈ ਕੰਮ ਕਰ ਲਾਂ। ਮੈਂ ਤਾਂ ਕੀ ਆਸ ਲਾਈ ਬੈਠੀ, ਤੂੰ ਚੱਕ ਕੇ ਸਾਰੇ ਪੈਸੇ ਆਪਦੇ ਪੇਕੀ ਫੜਾਤੇ ਹੋਣਗੇ।
ਮੇਰੀ ਗੱਲ ਸੁਣ, ਅਸਲ ਸਿਆਪੇ ਪਾਏ ਆ ਤੂੰ।
ਜੇ ਤੂੰ ਉੱਥੇ ਖੜ ਜਾਂਦਾ ਨਾ ਉਦਣ ਮੇਰੇ ਨਾਲ, ਤਾਂ ਉਹਨੂੰ ਉਦਣ ਪਾਰਨ ਤਾਰਾ ਉਹਦਾ ਕਰ ਦਿੰਦੇ। ਤੂੰ ਆਹ ਜਿਹੜੇ ਦਾਰੂ ਪੀਣ ਆ ਗਿਆ ਨਾ ਇੱਥੇ ਖੇਤ, ਇਹਨੇ ਵੱਢ ਬੀਜੇ ਆ, ਹੋਰ ਕਿਸੇ ਗੱਲ।
ਉਹ ਵੱਢ ਕਿਉਂ ਬੀਜਿਆ? ਕੋਈ ਗੱਲ ਨਹੀਂ ਸੀ, ਹੁਣ ਦਿਨ ਦਿਹਾੜੇ ਤਾਂ ਨਹੀਂ ਕੰਮ ਕਰਨਾ ਸੀ, ਉਹ ਕਰਨਾ ਤਾਂ ਹੁਣ ਰਾਤ ਨੂੰ ਸੀ। ਲਾਈ ਤਾਂ ਦਿਮਾਗ ਚੰਗੀ ਸੀ, ਕੱਲ ਹੁਣ ਐ ਨਹੀਂ ਸੀ ਪਤਾ ਵੀ ਉਹ ਕਿਵੇਂ ਭੱਜ ਗਿਆ, ਕੀ ਗੱਲ ਹੋ ਗਈ, ਕੀ ਗੱਲਬਾਤ ਹੋ ਗਈ।
ਤੂੰ ਤਾਂ ਬਸ ਮੈਂ ਸਾਂਭ ਕੇ ਦਿੱਤੇ ਪੈਸੇ, ਮੇਰੇ ਤਾਂ ਤੂੰ ਸਿਰ ਹੀ ਲਾਤੇ ਪੈਸੇ। ਪੈਸੇ ਮੈਂ ਆਪਦੇ ਪੇਕਿਆਂ ਨੂੰ ਨਹੀਂ ਫੜਾਏ। ਨਾਲੇ ਮੇਰੀ ਗੱਲ ਸੁਣ, ਮੇਰਾ ਇੰਨਾ ਮਾਜਨਾ ਨਹੀਂ ਵੀ ਮੈਂ ਆਪਦੇ ਪੇਕਿਆਂ ਨੂੰ 3.5 ਲੱਖ ਰੁਪਏ ਸਿੱਧਾ ਫੜਾ ਦੂੰਗੀ।
ਹੋਰ ਪੈਸੇ ਨੂੰ ਕੋਈ ਧਰਤੀ ਖਾ ਗਈ? ਦੇ ਇਹ ਗੱਲਾਂ 'ਚ
ਉਹ ਮੈਨੂੰ ਇਸ ਗੱਲ ਦਾ ਤਾਂ ਝੋਰਾ ਹੈ ਵੀ ਹੁਣ ਪੈਸੇ ਗਏ ਤਾਂ ਗਏ ਕਿੱਧਰ? ਹੁਣ ਮੈਂ
ਕਿੱਧਰੇ ਨਹੀਂ ਗਏ। ਗੱਲ ਮੇਰੀ ਗੱਲ ਸੁਣ ਲੈ, ਜੇ ਜੈਬੀ ਨੇ ਕੋਈ ਪੈਸਿਆਂ ਦੀ ਗੱਲ ਕਰੀ, ਠੀਕ ਹੈ, ਤਾਂ ਪੈਸੇ ਤਾਂ ਤੈਨੂੰ ਲਿਆ ਕੇ ਦੇਣੇ ਪੈਣਗੇ, ਤੈਨੂੰ ਆਪ ਨੂੰ ਲਿਆ ਕੇ ਦੇਣੇ ਪੈਣਗੇ। ਮੈਨੂੰ ਨਹੀਂ ਪਤਾ ਮੈਂ ਪੈਸੇ ਹੁਣ ਕਿੱਥੋਂ ਦੇਵਾਂ ਉਹਨਾਂ ਨੂੰ। ਮੇਰੀ ਗੱਲ ਸੁਣ ਲੈ, ਜੇ ਫੇਰ ਤਾਂ ਮੈਂ ਗੱਲ ਕਰੂੰਗਾ ਅਗਲੇ ਨੇ, ਜੇ ਗੱਲ ਅਗਲੇ ਨੇ ਕਰ ਲਈ ਕੋਈ ਪੈਸੇ ਦੀ ਤਾਂ ਤੈਨੂੰ ਪੈਸੇ ਲਿਆ ਕੇ ਦੇਣੇ ਪੈਣਗੇ, ਇਹ ਗੱਲ ਮੇਰੀ ਸਿੱਧੀ ਹੈ।
ਉਹ ਮੈਂ ਤੈਨੂੰ ਐਂ ਕਹਿਣੀ ਆ ਵੀ ਤੈਨੂੰ ਤਾਂ ਮੈਂ ਤਾਂ ਬੁਲਾਉਣ ਆਈ ਸੀ ਵੀ ਬੰਦੇ ਦੀ ਗੱਲ ਦਾ ਫੇਰ ਵੀ ਫਰਕ ਹੁੰਦਾ ਹੈ। ਤੁਸੀਂ ਸਿੱਧਾ ਅਗਲੇ ਦੇ ਗਲ ਪੈ ਜਾਓਗੇ ਵੀ ਭਾਈ ਜਦੋਂ ਅਸੀਂ ਆਨੰਦ ਨਹੀਂ ਦਿੱਤੇ ਸੀ, ਇਹ ਸਾਡੇ ਘਰੇ ਲੈਣ ਕੀ ਆ ਗਿਆ ਪ੍ਰਾਹੁਣਾ। ਬਾਕੀ ਸਾਨੂੰ ਕੀ ਪਤਾ ਵੀ ਇਹਦੇ ਕੋਲੇ ਪੈਸੇ ਹੈਗੇ ਸੀ ਕਿ ਨਹੀਂ। ਬੰਦਾ ਤਾਂ ਉਸਦੀ ਪੈ ਜਾਂਦਾ ਹੁੰਦਾ ਹੈ। ਬੁੜੀ ਦੀ ਗੱਲ ਤੂੰ ਮੇਰੀ
ਬੰਦੇ ਨੂੰ ਬੁੜੀ ਕਿਹੜਾ ਉੱਥੋਂ ਦੀ ਨੀ ਪੈਸਾ ਦੀ, ਤੂੰ ਉੱਥੋਂ ਮੋੜ ਦਿੰਦੀ ਇਹਨੂੰ। ਗੱਲ ਕਰਨ ਨੂੰ ਕਿੱਡੀ ਗੱਲ ਸੀ ਵੀ ਘਰੇ ਹੈ ਨਹੀਂ ਭਾਈ ਤੇਰਾ ਬਾਈ, ਤੂੰ ਫੇਰ ਆਈ ਕਦੇ।
ਜਿਵੇਂ ਹੁਣ ਤੂੰ ਮੇਰਾ ਨਾਂ ਲੈਤਾ, ਮੇਰੇ ਇਲਜ਼ਾਮ ਲਾਤਾ। ਮੈਂ ਜਦੋਂ ਮੇਰੀ ਗੱਲ ਸੁਣ ਸਰਦਾਰ ਜੀ, ਮੈਂ ਤੇਰੇ ਨਾਲ 16 ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਤੇਰੇ ਲੜ ਲਾਈ ਨੂੰ। ਮੈਂ ਅੱਜ ਤੱਕਰ ਨਹੀਂ ਤੇਰਾ ਮਾੜਾ ਕੀਤਾ, ਮੈਂ ਤੇਰਾ ਚੰਗਾ ਹੀ ਕਰੂੰਗੀ। ਪ੍ਰਾਹੁਣੇ ਦਾ ਤਾਂ ਮਾੜਾ ਤਾਂ ਮੈਂ ਸੋਚਿਆ ਸੀ, ਮੈਂ ਕਿਹਾ ਵੀ ਹੁਣ ਕਿਹੜਾ ਇਹਦੇ ਨਾਲ ਆਪਣੀ ਕੁੜੀ ਵੀ ਵਿਆਹਾਂਗੇ ਆਪਾਂ, ਜੇ ਕਿਤੇ ਮਰਦਾ ਮਰੇ, ਆਪਾਂ ਕਿਹੜਾ ਵਿਆਹੁਣਾ ਹੀ ਸੀ ਫਿਰ ਕੁੜੀ। ਉਹ 3.5 ਲੱਖ ਰੁਪਇਆ 100 ਅਰਥ ਲੱਗਦੇ।
ਉਹਦਾ ਗੱਲਾਂ ਮੈਂ ਸਾਰੀਆਂ ਦੇਖਦਾ ਸੀ। ਚਲ ਉਹਦਾ ਅਰਥ ਦੇ ਮਾਰਿਆ ਨਹੀਂ ਐਡਾ ਕਦਮ ਚੱਕਿਆ ਸੀ, ਨਹੀਂ ਕਿਹੜਾ ਕੀ ਮਾੜਾ ਕਹਾਉਣ ਨੂੰ ਜੀ ਕਰਦਾ ਸੀ। ਹੁਣ ਮੇਰੀ ਗੱਲ ਸੁਣ, ਹੁਣ ਦੱਸ ਕੀ ਕਰੀਏ ਫਿਰ ਹੱਲ?
ਮੈਂ ਤੈਨੂੰ ਐ ਕਹਿੰਦੀ ਆ, ਤੂੰ ਚੱਲ ਮੇਰੇ ਨਾਲ ਤੇ ਘਰੇ ਜਾ ਕੇ ਜੈਬੀ ਨਾਲ ਗੱਲ ਕਰ ਵੀ ਕੀ ਕਹਿੰਦਾ।
ਚੱਲ ਵਗ ਜਾਨਾ ਫਿਰ, ਹੋਰ ਤਾਂ ਕੋਈ ਚਾਰਾ ਨਹੀਂ। ਉਹਦਾ ਮੂੰਹ ਤਾਂ ਸੁੰਘਣੀ ਪਊਗਾ, ਕੀ ਕਹਿੰਦਾ ਉਹ, ਕਿਵੇਂ ਆਇਆ ਉਹ, ਕੀ ਗੱਲ ਕਰਨ ਆਇਆ।
ਮੇਰੀ ਗੱਲ ਸੁਣ, ਜੇ ਕੋਈ ਗੱਲ ਕਰਨ ਲੱਗਿਆ ਤਾਂ ਸਿੱਧਾ ਸਾਫ਼ ਹੀ ਮੁੱਕਰ ਜੀ, ਮੈਨੂੰ ਨਹੀਂ ਭਾਈ ਪਤਾ, ਤੇ ਤੇਰੇ ਮਗਰੀ ਮੈਂ ਆ, ਤੇ ਮੈਂ ਤਾਂ ਪਹਿਲਾਂ ਹੀ ਮੁੱਕਰ ਜੂ, ਤੈਨੂੰ ਪਤਾ ਹੀ ਹੈ। ਚੱਲ
ਚੱਲ ਕੋਈ ਨਾ, ਮੁੱਕਰਾਂਗੇ ਜਿੱਥੇ ਮੁੱਕਰਿਆਗਾ ਉੱਥੇ ਮੁੱਕਰਾਂਗੇ।
ਤੇ ਜਿਹੜੇ ਉਹ ਦਿਹਾੜ ਗਏ ਜੇ ਆ, ਉਹਨਾਂ ਨੂੰ ਚਾਹ ਕਰਕੇ ਪਿਆਤੀ।
ਉਹ ਤਾਂ ਆਪੇ ਪੀ ਲੈਣਗੇ, ਕੋਈ ਗੱਲ ਨਹੀਂ, ਕਰ ਲੈਣਗੇ ਕੰਮ ਉਹ, ਕੋਈ ਨਾ।
ਚੱਲ ਆ ਜਾ, ਆ ਜਾ ਛੇਤੀ, ਹੁਣ ਚੱਲ ਗਏ।
ਚੱਲ ਫਿਰ।
ਹੋਰ ਬਾਹਲਾ ਐਵੇਂ ਕਵੇਲਾ ਕਰੇ ਦਾ ਕੀ ਫਾਇਦਾ।
ਆਏ ਹਾਏ, ਆ ਵੀ ਨਾ ਵੱਜੇ ਢੂਕਣੇ ਚ।
20 ਮਿੰਟ ਕਹਿ ਕੇ ਗਏ ਸੀ, ਲੈ ਘੰਟਾ ਹੋ ਗਿਆ। ਵੀ ਦੱਸ ਹੁਣ ਮੈਂ ਵਿਹਲਾ ਗਾ ਕੀ ਯਾਰ।
ਕੀ ਹਾਲ ਆ ਜੱਬੀ?
ਉਹ ਮੇਰੇ ਤਾਂ ਹਾਲ ਠੀਕ ਨੇ, ਤੁਹਾਡੇ ਨਹੀਂ ਹਾਲ ਠੀਕ ਲੱਗਦੇ ਮੈਨੂੰ।
ਹੋਰ ਠੀਕ ਆ ਬਈ ਜੱਬੀ?
ਠੀਕ ਆ ਬਾਈ, ਵਧੀਆ।
ਉਹ ਸਾਡੇ ਹਾਲਾਤ ਦਾ ਤੈਨੂੰ ਫਿਰ ਪਤਾ ਹੀ ਆ ਹੁਣ, ਜਿਹੜੀਆਂ ਗੱਲਾਂ ਤੂੰ ਕਹਿਣ ਨੂੰ ਫਿਰਦਾ ਮੈਨੂੰ ਪਤਾ ਹੀ ਆ ਹੁਣ ਕੀ ਕਹਿਣਾ ਤੂੰ।
ਹਾਂ, ਮੈਨੂੰ ਤਾਂ ਆਪ ਹੀ ਪਤਾ।
ਓਏ ਹੁਣ ਫਿਰ ਤੈਨੂੰ ਪਤਾ ਹੀ ਆ ਹੁਣ ਯਾਰ, ਸਾਡੀ ਵੀ ਮਜਬੂਰੀ ਐ, ਕੋਈ ਗੱਲ ਨਹੀਂ, ਕਰ ਦਾਂਗੇ ਹੌਲੀ ਹੌਲੀ ਸਾਰਾ ਕੁਝ ਹੋ ਜੂਗਾ, ਏਡੀ ਕੀ ਗੱਲ ਐ।
ਮਜਬੂਰੀ ਨੂੰ ਐਡੀ ਕੀ ਗੱਲ ਆ ਯਾਰ, ਮੈਂ ਤੁਹਾਨੂੰ ਕਦੋਂ ਦਾ 20 ਮਿੰਟ ਕਹਿ ਕੇ ਤੁਸੀਂ ਮੁੜ ਕੇ ਘੰਟਾ ਘੰਟਾ ਮੇਰੇ ਕੋਲੇ ਆਏ ਨਹੀਂ ਹੈਗੇ। ਐ ਥੋੜੀ ਹੁੰਦਾ ਯਾਰ।
ਓਏ ਹੁਣ ਉਹ ਫਿਰ ਪਹਿਲਾਂ ਮੈਂ ਖੇਤ ਬੰਦ
ਜੇ ਹੁਣ ਬੰਦਾ ਘਰੇ ਆ ਗਿਆ ਤਾਂ ਨਾ ਗੱਲ ਵੀ ਕਰੋ ਬਹਿ ਕੇ, ਐਵੇਂ ਥੋੜੀ ਆ ਲੁੱਕ ਕੇ ਫਿਰਦੇ ਹੋ।
ਉਹ ਕਰਦੇ ਆ ਗੱਲ, ਲੁਕਣਾਈ ਕੀ ਗੱਲ ਐ ਯਾਰ, ਜੇ ਵੀ ਖੇਤ ਗਿਆ ਸੀ ਮੈਂ, ਲੁਕਣਾਈ ਤਾਂ ਗੱਲ ਹੀ ਨਹੀਂ ਏਡੀ ਕੋਈ।
ਆ ਲੁਕਦੇ ਹੀ ਫਿਰਦਾ ਯਾਰ, ਹੋਰ ਕੀ ਹੁੰਦਾ।
ਉਹ ਹੁਣ ਤੇਰੇ ਸਾਹਮਣੇ ਹੀ ਆ ਗਿਆ ਮੈਂ, ਐਡੀ ਕੀ ਗੱਲ ਐ, ਜੇ ਮੈਂ ਲੁਕਣਾ ਹੁੰਦਾ ਮੈਂ ਤੇਰੇ ਅੱਗੇ ਸਾਹਮਣੇ ਕਾ ਮੱਥੇ ਕਿਉਂ ਲੱਗਦਾ ਤੇਰੇ ਨਾਲ ਗੱਲ ਕਰਨ ਆਇਆ ਨਹੀਂ ਮੈਂ?
ਆ ਤਾਂ ਗਿਆ, ਮਸਾਂ ਜੇ ਆਇਆ, ਜਿਵੇਂ ਕੋਈ ਡਰ ਹੁੰਦਾਗਾ।
ਉਹ ਮੇਰੀ ਗੱਲ ਉਹ ਡਰ ਆ ਇਹਦਾ ਫਿਰ ਹੁਣ ਤੈਨੂੰ ਪਤਾ ਹੀ ਐ, ਡਰ ਤਾਂ ਹੋ ਹੀ ਜਾਂਦਾ ਹੁੰਦਾ ਮਾੜੀ ਮੋਟੀ ਗੱਲ ਦਾ। ਤੇ ਗੱਲ ਕਰ, ਮੇਰੀ ਗੱਲ ਸੁਣ, ਹੁਣ ਤੂੰ ਐਡੀ ਦੂਰੋਂ ਹੁਣ ਤੁਰ ਕੇ ਆਏ ਆ, ਹੌਲੀ ਹੌਲੀ ਆਏ ਆ, ਬਾਕੀ ਤੈਨੂੰ ਪਤਾ ਗੋਡੇ ਨਹੀਂ ਕੰਮ ਕਰਦੇ ਹੁਣ ਭਰਾਵਾ, ਥੱਕ ਜਾਂਦੇ ਆ, ਤੈਨੂੰ ਪਤਾ ਇੱਕ ਕੰਮ ਦੀ ਰੁੱਤ ਹੈ, ਠੀਕ ਹੈ, ਸਾਰਾ ਦਿਨ ਉੱਥੇ ਖੇਤਾਂ 'ਚ ਖਪੀ ਜਾਂਦੇ।
ਉਹ ਮਰਜ਼ੀ ਹੈ ਭਰਾਵਾ ਹੈਪੀ ਤੇਰੀ।
ਉਹ ਜੱਬੀ ਯਾਰ ਮਰਜ਼ੀ ਤਾਂ ਤੇਰੇ ਨਾਲ ਹੀ ਹੈ, ਸਾਨੂੰ ਪਤਾ ਸੀ ਤੇਰੇ ਨਾਲ ਹੀ ਹੈ ਮਰਜ਼ੀ ਤਾਂ, ਤੇਥੋਂ ਬਾਹਰ ਨਹੀਂ ਦੇਖ, ਜਿਵੇਂ ਤੂੰ ਕਹੇਂਗਾ ਉਵੇਂ ਕਰ ਲਾਂਗੇ।
ਉਹ ਫਿਰ ਜੇ ਮਰਜ਼ੀ ਮੇਰੇ ਨਾਲ ਆ, ਫਿਰ ਲੁਕਦੇ ਕਿਉਂ ਫਿਰਦੇ ਹੋ ਤੁਸੀਂ?
ਉਹ ਲੁਕਦੇ ਕਾਹਨੂੰ ਪਤਾ, ਸਾਰਾ ਕਰਿਆ ਕਰਾਇਆ ਤੇਰਾ ਇਹ ਤੁਰੀ ਫਿਰਦੀ ਰਹੇ ਇੱਥੇ ਸਾਰਾ ਦਿਨ, ਮੈਂ ਬਥੇਰਾ ਉਦੋਂ ਸਮਝਾਉਂਦਾ ਰਿਹਾ, ਇੱਕ ਗੱਲ ਨਹੀਂ ਮੰਨੀ। ਉਹ ਕੋਈ ਨਾ ਬਾਈ ਯਾਰ, ਲੁਕਦੇ ਦੀ ਕਾਹਨੂੰ ਫਿਰਦੇ ਆ, ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ।
ਮੈਨੂੰ ਤਾਂ ਦੇਖ, ਮੇਰੀ ਗੱਲ ਸੁਣ, ਮੈਨੂੰ ਤਾਂ ਦੇਖ ਮੁੰਡੇ ਵਾਲਿਆਂ ਨੇ ਕਹਿਤਾ, ਮੈਂ ਤਾਂ ਤਾਂ ਆਇਆ ਇੱਥੇ।
ਸਾਰਾ ਸਿਆਪਾ ਬੀਜਤਾ ਨੇ। ਉਹ ਚੱਲ ਬਾਈ ਯਾਰ, ਜਿਵੇਂ ਤੈਨੂੰ ਮੁੰਡਿਆਂ ਨੇ ਕਹਿਤਾ, ਜਿਵੇਂ ਤੂੰ ਕਰ ਦੇਂਗਾ, ਮੈਂ ਤਾਂ ਉਵੇਂ ਕਰ ਲੂੰਗਾ। ਹੁਣ ਤੈਨੂੰ ਪਤਾ ਇਹ ਛੋਟੀ ਗੱਲ ਤਾਂ ਹੈ ਨਹੀਂ, ਗੱਲ ਤਾਂ ਇਹ ਬਾਹਲੀ ਵੱਡੀ ਹੋਈ ਪਈ ਐ, ਤੇ ਤੈਨੂੰ ਪਤਾ ਖੜੇ ਪੈਰ ਇੰਨਾ ਕੁ ਹੁੰਦਾ ਵੀ ਨਹੀਂ ਹੁੰਦਾ, ਤੇ ਹੌਲੀ ਹੌਲੀ ਤਾਂ ਹੋ ਜੂਗਾ।
ਉਹ ਯਾਰ ਖੜੇ ਪੈਰ ਨੂੰ ਤੂੰ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ।
ਓਏ ਹਾਂ ਦੱਸ ਯਾਰ।
ਓਏ ਆਪਾਂ ਇੰਨਾ ਖਰਚਾ ਕਰਾਉਣੀ ਨਹੀਂ।
ਖਰਚਾ ਕਾਹਦਾ ਬਈ?
ਖਰਚਾ ਨਹੀਂ ਕਰਨ?
ਲੈ ਅਕੇ ਕਾਹਦਾ, ਉਹ ਮੈਂ ਤਾਂ ਰਿਸ਼ਤੇ ਵਾਸਤੇ ਆਇਆ ਯਾਰ, ਉਹ ਚੁੰਨੀ ਚੜਾਵੇ ਨੂੰ ਕਹਿੰਦੇ ਨੇ।
ਅੱਛਾ ਠੀਕ ਹੈ, ਅਸੀਂ ਤਾਂ ਕੁਝ ਹੋਰ ਹੀ ਸਮਝੀ ਬੈਠੇ ਸੀ।
ਰਿਸ਼ਤੇ ਨੂੰ ਐ?
ਉਹ ਰਿਸ਼ਤੇ ਨੂੰ ਆਇਆ, ਹੋਰ ਦੱਸ ਖਿੱਲਾਂ ਵੇਚਣ ਆਇਆ ਮੈਂ ਇੱਥੇ? ਗੱਲ ਨਹੀਂ ਸੁਣਦੇ, ਆਪ ਚ ਲੜੀ ਜੰਨੇ ਯਾਰ ਤੁਸੀਂ ਤਾਂ।
ਓਹੋ ਓਏ ਮੈਂ ਤਾਂ ਭਰਾਵਾ ਕੁਛ ਹੋਰ ਹੀ ਗੱਲ ਸਮਝ ਗਿਆ ਸੀ। ਚੱਲ ਜੇ ਤਾਂ ਤੂੰ ਰਿਸ਼ਤੇ ਨੂੰ ਆਇਆ ਫਿਰ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਨਾ, ਉਹ ਤਾਂ ਕਰਨੀ ਹੀ ਕਰਨਾ। ਦੱਸ ਤੂੰ ਕੀ ਕਹਿੰਦੇ ਆ ਉਹ?
ਯਾਰ ਤੁਸੀਂ ਤਾਂ ਯਾਰ ਪਤਾ ਨਹੀਂ ਕੀ ਗੱਲ ਹੋਈ ਹੈ, ਜਦੋਂ ਦਾ ਮੈਂ ਆਇਆ ਨਾ ਸਾਰਾ ਟੱਬਰੀ ਹੋਰ ਹੀ ਗੱਲਾਂ ਹੀ ਕਰੀ ਜਾਂਦੇ ਤੁਸੀਂ। ਪਹਿਲਾਂ ਕੁੜੀ ਉਹਨੂੰ ਕਿਹਾ ਮੈਂ ਬੁਲਾ ਦੇ, ਉਹ ਕਹਿੰਦੀ 20 ਮਿੰਟਾਂ ਨੂੰ ਆਉਣਗੇ, ਤੁਸੀਂ ਤਾਂ 15 ਵਕੀਲਾਂ ਵਾਂਗੂ ਟਾਈਮ ਲੈਣ ਲੱਗ ਗਏ।
ਉਹ ਭਰਾਵਾ ਚੱਲ ਕੋਈ ਗੱਲ ਨਹੀਂ, ਜਿਹੜਾ ਸਾਤੋਂ ਗਲਤੀ ਹੋਣੀ ਸੀ ਹੋ ਗਈ, ਠੀਕ ਹੈ? ਅਸੀਂ ਤਾਂ ਕੱਲ ਹੋਰ ਕੁਝ ਸਮਝੀ ਬੈਠੇ। ਚੱਲ ਕੋਈ ਗੱਲ ਨਹੀਂ, ਤੂੰ ਦੱਸ ਹੁਣ ਕਹਿੰਦੇ ਕੀ ਆ ਉਹ?
ਉਹ ਦੇਖ ਮੇਰੀ ਗੱਲ ਸੁਣ, ਆਉਣਾ ਤਾਂ ਮੇਰੀ ਮਾਂ ਨੇ ਸੀ, ਠੀਕ ਹੈ?
ਅੱਛਾ।
ਗੱਲਬਾਤ ਤਾਂ ਤੁਹਾਡੀ ਹੋਈ ਆ ਉਹਦੇ ਨਾਲ, ਹਨਾ?
ਹਾਂ।
ਮੈਨੂੰ ਤਾਂ ਐਡੀਆਂ ਗੱਲਾਂ ਦਾ ਪਤਾ ਵੀ ਨਹੀਂ।
ਨਾ ਪਤਾ ਤਾਂ ਜੇ ਵੀ।
ਊਂ ਚੱਲ ਮੈਂ ਵਿੱਚ ਹੈਗਾ ਵੀ ਜਿਹੜੀਆਂ ਗੱਲਾਂ ਬਾਤਾਂ ਤੁਸੀਂ ਖੋਲੀਆਂ, ਜਿਵੇਂ ਕੁਝ ਕਰਿਆ, ਉਹ ਚੱਲ ਮੇਰੀ ਮਾਂ ਨੂੰ ਸਾਰਾ ਪਤਾ, ਹਨਾ?
ਹਾਂ, ਉਹ ਮਾਂ ਨੂੰ ਤਾਂ ਤੇਰੇ ਪਤਾ, ਦੇਖ ਮੈਂ ਤਾਂ ਤੇਰੇ
ਤੇ ਓਏ ਖੜ ਜਾ ਪਤੰਦਰਾ, ਮੇਰੀ ਪੂਰੀ ਗੱਲ ਤਾਂ ਸੁਣ ਲਾ।
ਚੰਗਾ ਦੱਸ।
ਮੁੰਡੇ ਨੇ ਭੇਜਿਆ ਮੈਨੂੰ, ਉਹ ਮੇਰੇ ਕੋਲੇ ਆਇਆ ਸੀ ਅੱਜ। ਉਹ ਕਹਿੰਦਾ ਵੀ ਉਹ ਆ, ਕਹਿੰਦਾ ਵੀ ਉਹਦੀ ਭੈਣ ਦੀ ਲੱਗ ਗਈ ਨੌਕਰੀ।
ਅੱਛਾ।
ਹਾਂ, ਤੇ ਉਹਦੀ ਮਾਂ ਤੁਹਾਨੂੰ ਪਤਾ ਬਿਮਾਰ ਰਹਿੰਦੀ ਆ।
ਅੱਛਾ।
ਹਾਂ, ਕੁੜੀ ਨੇ ਜਾਣਾ ਇੱਕ ਦੋ ਦਿਨਾਂ ਚ ਡਿਊਟੀ ਤੇ।
ਠੀਕ ਹੈ।
ਫਿਰ ਘਰੇ ਨਾ ਤਾਂ ਕੋਈ ਸਾਂਭਣ ਵਾਲਾ ਉਹਦੀ ਮਾਂ ਨੂੰ, ਜੇ ਹੁਣ ਉਹ ਸਾਂਭੂਗਾ ਫਿਰ ਫਸਲ ਰੋਲਦੀ ਆ।
ਅੱਛਾ।
ਉਹ ਐ ਕਹਿੰਦਾ ਜੀ, ਕਹਿੰਦਾ ਉਹਨਾਂ ਨੂੰ ਐ ਪੁੱਛ ਲੈ ਵੀ ਚੁੰਨੀ ਚੜਾਵਾ ਕਰ ਦੇਣ, ਕਹਿੰਦਾ ਮੈਂ ਇੱਕ ਦੋ ਦਿਨਾਂ 'ਚ ਕੰਮ ਨਿਬੇੜ ਦਈਏ, ਪਰੇ ਸਾਲ ਨੂੰ ਵੀ ਕਰਨੀ ਕਰਨਾ ਤੇ ਹੁਣ ਵੀ ਕਰਨੀ ਕਰਨਾ।
ਉਹ ਤਾਂ ਚੱਲ ਕਰ।
ਅਗਲੇ ਦੀ ਦੇਖ ਵੀ ਮਜਬੂਰੀ ਆ, ਹਨਾ?
ਉਹ ਮੇਰੀ ਗੱਲ ਤਾਂ ਸੁਣ ਜੇ ਵੀ ਤੂੰ ਵੀ ਸਿਆਣਾ ਹੈ, ਠੀਕ ਹੈ ਨਾ? ਖੜੇ ਪੈਰ ਹੁਣ ਤੈਨੂੰ ਪਤਾ ਫਸਲ ਬੜੀ ਆਊਗੀ, ਸਿੱਟਾਂਗੇ 4 ਰੁਪਏ ਬਾਣੀਆਂ ਦੇਊਗਾ, ਫੇਰ ਅਗਲੇ ਨੂੰ ਤੈਨੂੰ ਪਤਾ ਪੈਸਾ ਟਕਾ ਵੀ ਦੇਵਾਂਗੇ। ਹੁਣ ਐ ਸੁੱਕੀ
ਓਏ ਉਹ ਤਾਂ ਮੈਂ ਪਹਿਲਾਂ ਕਹੀ ਜਾਂਦਾ ਤੈਨੂੰ ਯਾਰ, ਆਪਾਂ ਖਰਚਾ ਕੁਛ ਨਹੀਂ ਕਰਾਉਣਾ, ਉਹ ਤਾਂ ਰੋਟੀ ਪੱਕਦੀ ਹੋ ਜੂ ਵਿਚਾਰੇ ਦੀ ਯਾਰ।
ਉਹ ਰੋਟੀ ਤਾਂ ਪੱਕਦੀ ਹੋ ਜੂ ਵੀ, ਫੇਰ ਵੀ ਪਿੰਡ ਵਾਲਿਆਂ ਦਾ ਨੱਕ ਦਿਖਾਉਣ
ਫੇਰ ਵੀ ਬਾਈ ਧੀਆਂ ਵਾਲਿਆਂ ਨੂੰ ਸੌ ਬੰਨ ਸੁਭ ਕਰਨਾ।
ਉਹ ਯਾਰ ਪਤਾ ਕੀ ਗੱਲ ਆ, ਮੇਰੀ ਗੱਲ ਸੁਣ ਹੈਪੀ, ਕੱਲੇ ਪਿੰਡ ਵਾਲਿਆਂ ਨੂੰ ਕੀ ਦਿਖਾਏਗਾ, ਅਗਲੇ ਦੀ ਮਜਬੂਰੀ ਹੈ ਯਾਰ ਹੁਣ ਹੈ, ਜਦੋਂ ਅਗਲੇ ਦੀ ਮਜਬੂਰੀ ਨਹੀਂ ਸਮਝਦੇ ਆਪਾਂ, ਪਿੰਡ ਵਾਲਿਆਂ ਨੂੰ ਜ਼ਰੂਰੀ ਹੈ ਯਾਰ ਕੋਈ?
ਨਾ ਪੈਂਦਾ ਹੁੰਦਾ। ਹੂੰ। ਉਹ ਚੱਲ ਤੂੰ ਜਦ ਵੀ ਆਇਆ,
ਪਿੰਡ ਵਾਲਿਆਂ ਵਾਸਤੇ ਯਾਰ ਉਹਦੀ ਮਜਬੂਰੀ ਨਹੀਂ ਸਮਝ ਸਕਦੇ ਆਪਾਂ।
ਤੂੰ ਜੇ ਵੀ ਆਇਆ ਹੁਣ ਐਡੀ ਦੂਰ ਗੱਲ ਕਰ, ਅਸੀਂ ਮਾੜਾ ਜਿਹਾ ਵਿਚਾਰ ਕਰ ਲਈਏ ਘਰੇ, ਆਪਸੇ ਰਾਏ ਕਰ ਲਈਏ, ਕੋਈ ਨਾ ਤੈਨੂੰ ਦੱਸ ਦਾਂਗੇ।
ਮੇਰੀ ਗੱਲ ਸੁਣ ਹੈਪੀ, ਹੁਣ ਤਾਂ ਅਗਲਾ ਦੋ ਜਣਿਆਂ ਨੂੰ ਲੈ ਕੇ ਆਜੂ, ਹਨਾ? ਚੁੰਨੀ ਚੜਾਵਾ ਕਰਕੇ ਕੁੜੀ ਨੂੰ ਲੈ ਜਾਣਗੇ, ਨਾ ਤਾਂ ਤੇਰਾ ਕੋਈ ਖਰਚਾ ਹੋਣਾ। ਫਸਲ ਦਾ ਕੀ ਆ, ਫਸਲ ਤਾਂ ਹੁਣ ਦੋ ਦਿਨਾਂ ਚ ਅਗਲਾ ਵੱਢ ਕੇ ਤੂੜੀ ਬਣਾ ਕੇ ਪਰੇ ਪਾ ਦਿੰਦਾ ਹੈ।
ਗੱਲ
ਤੇ ਜਿਹੜੀ ਗੱਲ ਰਹਿ ਗਈ ਸਮਾਨ ਦੀ, ਜਿਹੜਾ ਤੁਸੀਂ ਆਪਦੀ ਕੁੜੀ ਨੂੰ ਦੇਣਾ ਹਰੇਕ ਹੀ ਦਿੰਦਾ, ਉਹ ਤਾਂ ਮੈਨੂੰ ਹੀ ਪਤਾ, ਹਨਾ?
ਇਹ ਤਾਂ ਗੱਲ ਹੈ, ਸਹੀ ਗੱਲ ਹੈ।
ਮੌਕੇ ਤੇ ਨਹੀਂ ਬਣਦਾ ਸਾਰਾ ਸਮਾਨ ਤਾਂ ਯਾਰ ਆਪਾਂ ਕਹਦੇ ਵੀ ਸਮਾਨ ਤਾਂ 6 ਮਹੀਨੇ ਨੂੰ ਦੇ ਦਿਓ, ਸਾਲ ਨੂੰ ਦੇ ਦਿਓ, ਸਮਾਨ ਦਾ ਨਹੀਂ ਕੋਈ ਚੱਕਰ।
ਨਾ ਬਾਈ, ਇੰਨੀ ਇੰਨੀ ਲੇਟ ਨਹੀਂ ਅਸੀਂ ਸਮਾਨ ਦਿੰਦੇ
ਉਹ ਤਾਂ
ਉਹ ਤਾਂ ਕਹਿਣ ਦੀ ਗੱਲ ਹੁੰਦੀ ਹੈ
ਸਮਾਨ। ਹਾਂ।
ਹਾਂ, ਉਹ ਤਾਂ ਸਾਨੂੰ ਤੂੰ ਬੈਠਾ ਜੇ ਵੀ ਸਾਨੂੰ ਪੂਰਾ ਫਿਕਰ ਨਹੀਂ, ਉਹ ਤਾਂ ਸਾਨੂੰ ਬੇਸੰਸਰ ਹੈ ਅਸੀਂ।
ਬਾਈ ਵੀ ਬੇਸ਼ੱਕ ਦੀ 6 ਮਹੀਨੇ ਨੂੰ ਦੇ ਦਿਓ, ਉਹ ਤਾਂ ਆਪਾਂ ਅਗਲੇ ਨੂੰ ਕਹਿ ਦਾਂਗੇ। ਹਾਂ, ਗੱਲ ਕਰ ਹੁਣ ਆਪਾਂ ਨੂੰ ਵੀ ਪਤਾ ਯਾਰ ਅਗਲੇ ਨੇ ਮਜਬੂਰੀ ਵਾਸਤੇ ਕਿਹਾ, ਨਹੀਂ ਸਾਲ ਖੜੀ ਸੀ ਉਹ ਤਾਂ।
ਕੋਈ ਗੱਲ ਨਹੀਂ, ਜਦ ਵੀ ਤੂੰ ਐਡੀ ਦੂਰ ਚੱਲ ਕੇ ਆਇਆ, ਤੇਰੀ ਗੱਲ ਦਾ ਮੈਂ ਵਿਚਾਰ ਜਮਾਂ ਸੋਚੂਗਾ, ਠੀਕ ਹੈ? ਸ਼ਾਮ ਤੱਕ ਤੈਨੂੰ ਮੈਂ ਫੋਨ ਕਰ ਦੂੰਗਾ। ਬੇਸੰਸਰ ਹੈ, ਜੇ ਤੂੰ ਐਡੀ ਦੂਰ ਚੱਲ ਕੇ ਆਇਆ, ਤੇਰੀ ਗੱਲ ਦਾ ਹੱਲ ਕਰਾਂਗੇ।
ਕੋਈ ਗੱਲ ਨਹੀਂ, ਕਰ ਲਿਓ ਰਾਇ ਤੇ ਮੈਨੂੰ ਫੋਨ ਕਰ ਦਿਓ ਚੰਗਾ।
ਕੋਈ ਗੱਲ ਨਹੀਂ ਬਈ, ਤੈਨੂੰ ਸ਼ਾਮ ਨੂੰ ਫੋਨ ਕਰ ਦਾਂਗੇ।
ਹਾਂ ਹਾਂ, ਫਿਰ ਮੈਂ ਪਤਾ ਕੀ ਗੱਲ ਹੈ, ਉਹਨੇ ਇੱਕ ਦੋ ਦਿਨ ਹੀ ਨੇ ਵਿਚਾਰੇ ਕੋਲੇ।
ਕੋਈ ਗੱਲ ਨਹੀਂ ਯਾਰ, ਜਦ ਵੀ ਜੇ ਤੈਨੂੰ ਤੇਰਾ ਕਹਿਤਾ ਬੇਸੰਸਰ ਹੈ।
ਹੋਰ ਯਾਰ ਠੀਕ ਆ।
ਹੋਰ ਦੱਸ, ਚਾਹ ਪਾਣੀ ਬਣਾਵਾਂ?
ਚਾਹ ਪਾਣੀ ਤਾਂ ਬਸ ਭਰਾਵਾ, ਚਾਹ ਪਾਣੀ ਪਿਆਉਣ ਫਿਰ ਤਾਂ ਪਿਆ ਨਹੀਂ, ਤੇ ਲੁਕਦੇ ਫਿਰਦੇ ਰਹੇ ਹੈ।
ਉਹ ਲੋਕ ਦੇ ਕਾਹਨੂੰ ਸੀ, ਮੈਂ ਤੋਂ ਤੈਨੂੰ ਪਤਾ ਖੇਤ ਸੀ ਯਾਰ, ਤੁਰ ਕੇ ਆਇਆ ਸੀ।
ਚਾਲ ਮਰਜੀ ਹੈ ਤੇਰੀ, ਕੋਈ ਨਾ ਕਦੇ ਫੇਰ ਆਉਂਗਾ।
ਬੇਸੰਸਰ ਹੈ। ਕੋਈ ਨਾ, ਬੇਸੰਸਰ ਹੈ, ਆ ਜੀ।
ਹਾਂ, ਤੁਸੀਂ ਆ ਉਹ ਕਰੋ, ਆਪਾਂ ਪ੍ਰੋਗਰਾਮ ਕਰੀਏ ਪਰੇ ਹੈ, ਉੱਥੇ ਹੀ ਮਿਲਾਂਗੇ ਫਿਰ।
ਕੋਈ ਗੱਲ ਨਹੀਂ ਜਮਾ, ਠੀਕ ਆ ਬਈ, ਕੋਈ ਗੱਲ।
ਠੀਕ।
ਲੈ ਇਹਨੇ ਪਤੰਦਰ ਨੇ ਆ ਕੇ ਐਵੇਂ ਹੀ ਡਰਾਤਾ ਸੀ।
ਹੋਰ ਮੇਰੇ ਤਾਂ ਸਾਹ ਨਿਕਲ ਗਏ ਸੀ।
ਮੈਂ ਕਿਹਾ ਪਤਾ ਨਹੀਂ ਕੀ ਕਹੀ ਜਾਂਦਾ ਸੀ ਵੀ ਇਹਨੂੰ ਕੀ ਜਵਾਬ ਦੇਊਂਗਾ।
ਹੋਰ ਮੈਨੂੰ ਤਾਂ ਐਂ ਸੀ।
ਹੈ ਆਪਣੇ ਤਾਂ ਬਾਹਾਂ ਬਾਵਾ ਐ ਗੱਲ ਆ, ਮੂੰਹ ਚ ਨੀ ਕੋਈ ਗੱਲ ਨਿਕਲ ਗਈ, ਜੇ ਕਿਤੇ ਇਹਨੂੰ ਮੈਂ ਕਹਿ ਦਿੰਦਾ ਪੱਟੀ ਮੇਸ ਹੋ ਜਾਂਦੀ ਆਪਣੀ ਤਾਂ।
ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਜੀ, ਵੀ ਜਿਹੜਾ ਇਹ ਕਾਲਜੀ ਕਰੀ ਜਾਂਦੇ ਆ, ਵੀ ਕੋਈ ਗੱਲ 'ਚ ਮੈਨੂੰ ਤਾਂ ਗੜਬੜ ਲੱਗਦੀ ਹੈ।
ਉਹ ਗੜਬੜ ਹੁਣ ਕੀ ਆ, ਤੂੰ ਸਾਰਾ ਦਿਨ ਪੁੱਠੀਆਂ ਗੱਲਾਂ ਨਾ ਸੋਚਿਆ ਕਰ। ਪਹਿਲਾਂ ਤੇਰੇ ਕਹਿਣ ਤੇ ਇੰਨਾ ਕੁਛ ਹੋ ਗਿਆ, ਹੁਣ ਅਗਲਾ ਮੂੰਹੋਂ ਮੰਗੀ ਜਾਂਦਾ, ਵਿਆਹ ਕੇ ਆਪਣਾ ਕੁੜੀ ਤੋਰ ਦਿੰਨੇ ਆ, ਹੋਰ ਕੀ ਭਾਲਦੀ ਐ?
ਮੇਰੀ ਗੱਲ ਸੁਣ, ਕੁੜੀ ਤਾਂ ਵਿਆਹ ਕੇ ਤੋਰ ਦਾਂਗੇ ਜੀ, ਜੇ ਉੱਥੇ ਆਪਣੀ ਕੁੜੀ ਨੂੰ ਤੰਗ ਕਰਨ ਲੱਗੇ, ਪੈਸੇ ਮੰਗਣ ਲੱਗ ਗਏ, ਫਿਰ ਕਿੱਥੋਂ ਦੇਵਾਂਗੇ?
ਉਹ ਤੂੰ ਐਵੇਂ ਨਾ ਭਕਾਈ ਮਾਰਿਆ ਕਰ, ਠੀਕ ਆ? ਅਗਲੇ ਨੇ ਪਹਿਲਾਂ ਕੋਈ ਗੱਲ ਪਹਿਲਾਂ ਮੂੰਹ 'ਚ ਹੋਵੇ ਨਾ ਹੋਵੇ, ਤੂੰ ਪਹਿਲੀ ਸੋਚਣ ਲੱਗ ਜਾਂਦੀ ਆ ਪੁੱਠੀਆਂ ਗੱਲਾਂ। ਕੋਈ ਚੱਜੀ ਦੀ ਗੱਲ ਨਾ ਸੋਚੀ, ਸਾਰਾ ਦਿਨ ਤੇਰੇ ਮੂੰਹ 'ਚੋਂ ਪੁੱਠੀ ਨਿਕਲਦਾ, ਕੋਈ ਚੱਜ ਦੀ ਗੱਲ ਤਾਂ ਤੇਰੇ ਦਿਮਾਗ 'ਚ ਆਉਂਦੀ ਨਹੀਂ।
ਮੇਰੀ ਗੱਲ ਸੁਣੋ ਜੀ, ਮੈਂ ਨਾ ਆਪਦੇ ਰਿਸ਼ਤੇਦਾਰਾਂ ਨਾਲ ਰਾਏ ਕਰੂੰਗੀ। ਉਹਨਾਂ
ਇੱਕ ਤਾਂ ਤੇਰੀ ਰਾਏ ਨੇ ਮਾਰਤਾ, ਮੈਂ ਰਿਸ਼ਤੇਦਾਰਾਂ ਨਾਲ ਕੀ ਰਾਏ ਕਰਨੀ ਹੈ, ਕੁੜੀ ਆਪਾਂ ਤੋਰਨੀ ਹੈ। ਚੁੱਪ ਕਰਕੇ ਕਦੋਂ ਬਿੰਦਕ ਵਿੱਚੋਂ ਰਿਸ਼ਤੇਦਾਰ ਤਾਂ ਕਹਿਣਗੇ 20 ਲੱਖ ਲਾ ਦੇ, ਤੂੰ ਕਿੱਥੋਂ ਲਾ ਦੇਂਗੀ 20 ਲੱਖ? ਤੇ ਹੁਣ ਚੁੱਪ ਕਰਕੇ ਅਗਲੇ ਖਰਚਾ ਨਹੀਂ ਕਰਾਉਂਦੇ, ਵਾਸਤਾ ਨਹੀਂ, ਜੈਬੀ ਨੇ ਜ਼ਿੰਮੇਵਾਰੀ ਲੈ ਰੱਖੀ ਹੈ, ਪਰ ਆਹ ਕੁੜੀ ਨੂੰ ਤੋਰ ਦਿੰਨੇ, ਹੋਰ ਕੀ ਭਾਲਦੀ ਹੈ ਤੂੰ?
ਮੈਨੂੰ ਤਾਂ ਨਾ ਜੀ ਕੁਛ ਦਾਲ 'ਚ ਕਾਲਾ ਲੱਗਦਾ। ਵੇਖ, ਪਹਿਲਾਂ ਤਾਂ ਉਦਣ ਪ੍ਰਾਹੁਣਾ ਆ ਗਿਆ ਵੀ ਚੱਲ ਉਹਦੇ ਮਗਰ ਬੰਦੇ ਪਏ ਹੋਣਗੇ, ਤੇ ਹੁਣ ਜਿਹੜਾ ਚਾਂ ਚੱਕ ਇਹਨਾਂ ਨੇ ਵਿਚੋਲੇ ਨੂੰ ਭੇਜਤਾ, ਮੈਨੂੰ ਤਾਂ ਕੋਈ
ਉਹ ਯਾਰ ਹੁਣ ਵਿਚੋਲਾ ਦੱਸ ਕੇ ਦਾ ਗਿਆ, ਉਹੀ ਗੱਲਾਂ ਵੀ ਅਗਲੇ ਦੀ ਮਜਬੂਰੀ ਆ, ਉਹਨੇ ਕੁੜੀ ਨੌਕਰੀ ਤੇ ਲੱਗ ਗਈ। ਹੁਣ ਗੱਲ ਕਿਸੇ ਦੀ ਮਜਬੂਰੀ ਵੀ ਸਮਝੀ ਦੀ ਹੁੰਦੀ ਆ, ਫਿਰ ਵੀ ਪ੍ਰਾਹੁਣਾ ਧਰਾਉਣਾ ਹੈ। ਜੇ ਹੁਣ ਅਗਲੇ ਨੂੰ ਐ ਠੁਕਰਾਉਣੇ ਆ ਤਾਂ ਵੀ ਕੁੜੀ ਦਾ ਕੰਮ ਹੈ। ਤੂੰ ਤਾਂ ਉਹੀ ਸਾਰਾ ਦਿਨ ਪੁੱਠੀਆਂ ਗੱਲਾਂ ਸੋਚਦੇ। ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਵਿਚਾਰ ਰਿਸ਼ਤੇ ਨਾਲ, ਫਿਰ ਦੇਖਦੇ ਕਿਵੇਂ ਕੀ ਬਣਦਾ।
ਚੰਗਾ ਕਰ।
ਚੱਲ ਚੱਲ ਪਿਆ ਘੁੱਟ ਚਾਹ ਦੀ ਪੀ ਕੇ, ਪਹਿਲਾਂ ਉਧਰੋਂ ਥੱਕੇ ਆਏ, ਭੱਜੇ ਭੱਜੇ ਆਏ, ਉੱਠ ਖੜ ਚਾਹ ਦੀ ਕਰ ਲੈ।
ਕੋਈ ਨਾ ਜੀ, ਬਣਾਉਣੀ ਆ ਚਾਹ। ਤੂੰ ਤਾਂ ਮੌਜਾਂ ਨਾਲ ਕਹਿਤਾ ਵੀ ਆਹ ਕੋਈ ਵਿਆਹ ਵਾਲੀ ਰੁੱਤ ਹੈ, ਹਾੜੀ ਦੀ ਰੁੱਤ ਹੈ। ਹੁਣ ਹਾੜੀ ਦਾ ਟਾਈਮ ਹੈ, ਮੇਰਾ ਤਾਂ ਨਾ ਮੱਥਾ ਹੋਰੋਂ ਥਣਕੀ ਜਾਂਦਾ, ਮੈਨੂੰ ਤਾਂ ਵਿੱਚੋਂ ਹੋਰ ਬਿਮਾਰੀ ਦਿਸੀ ਜਾਂਦੀ ਹੈ। ਇਹਨੂੰ ਤਾਂ ਐਂ ਆ ਵੀ ਮੇਰੀ ਭੈਣ ਬਾਹਰੋਂ ਉੱਠ ਜੂਗੀ, ਮੈਨੂੰ ਤਾਂ ਐਂ ਆ ਨਾ ਮੁਸੀਬਤ ਜਿਹੜੀ ਹੁਣ ਉੱਤੇ ਆ ਕੇ ਖੜੀ ਹੈ, ਮੇਰਾ ਮਨ ਤਾਂ ਉੱਥੇ ਹੀ ਵੱਜਦਾ ਤਾਰ। ਚੱਲ ਚਾਹ ਕਰਕੇ ਦੇਵਾਂ।